ਲੈ ਫੁੱਫੜਾ ਦੇਖ ਲਾ, ਹੈ ਰੰਗ ਉੱਡ ਗਿਆ ਲਾਡੀ ਦਾ ਜਦੋਂ ਐ ਕਿਹਾ ਵੀ ਭਾਈ ਬਾਹਰ ਛੜਾਵਾਂਗੇ ਸੀ ਹੁਣ ਤਾਂ।
ਰੰਗ ਦਾ ਮੇਰਾ ਮੇਰਾ ਵੀ ਉਹਦੇ ਬੜਾ ਮੇਰਾ ਸਿਰ ਨੂੰ ਚੜਦੀ ਆ, ਉਹ ਦੂਸਰਾ ਬਣ ਲੱਗਦਾ ਹੈ।
ਨਹੀਂ ਦੂਰ ਤਾਂ ਨਹੀਂ ਫੁੱਫੜਾ, ਮੈਨੂੰ ਲੱਗਦਾ ਤੂੰ ਪੀਤੀ ਸਿਰ ਤੋਂ ਆ।
ਨਹੀਂ ਪੀਤੀ ਹੈ ਬਸ ਤੇਰੇ ਕੋਲ ਹੀ ਪੀਤੀ ਹੈ ਆ ਟੱਕੀ ਕਰਾ ਸਿਆ
ਲਾ ਲੈ ਵੇਖ ਕੇ ਮੜਾ ਜਾ ਕਿਤੇ ਊਣਾ ਕਿਤੇ ਮੈਂ ਚੱਕ ਕੇ ਲੈ ਜਾਣਾ ਮੈਂ ਮੈਥੋਂ ਹੈ।
ਵਾਹ ਬੜਾ ਕਰੀ ਜਾਣਾ ਉਹ ਆਪਾਂ ਇੱਥੇ ਪੈ ਜਾਂਗੇ, ਖੇਤਾਂ 'ਚ ਹੀ ਰਿਹਾ, ਖੇਤਾਂ 'ਚ ਹੀ ਜੰਮਿਆ, ਖੇਤਾਂ 'ਚ ਅੱਜ ਪੈ ਜਾਂਗੇ।
ਐਂ ਦਾ ਹੈਗਾ ਖੈਰ ਹੈ।
ਹਾਂ ਇੱਕ ਗੱਲ ਹੈਗੀ ਆ, ਨੀਂਦ ਨਹੀਂ ਆਉਂਦੀ ਅੱਜ, ਜਿਹੜਾ ਲਾਡੀ ਲੂਡੀ ਆ ਕਹਿੰਦੇ ਤੂੰ, ਨੀਂਦ ਨਹੀਂ ਆਉਂਦੀ।
ਇਹ ਮੁੰਡਾ ਨਾ ਨੀ ਨੀਂਦ ਕਿੱਥੇ ਆ ਜੂ ਹੈ?
ਹਾਂ
ਨੀਂਦ ਆ ਗਈ ਤਾਂ ਫਿਰ ਬਸ
ਪਾਣੀ ਪਾਉਣਾ ਥੋੜਾ ਹੀ ਪਾਉਣਾ ਪਾਣੀ। ਵਧੀਆ ਰਿਹਾ, ਮੈਂ ਤੈਨੂੰ ਕਿਹਾ ਸੀ ਨਾ ਆਪਾਂ ਹਿਸਾਬ ਨਾਲ ਚੱਲਾਂਗੇ ਪੁੱਤ, ਨਹੀਂ ਹੌਲੀ ਹੌਲੀ ਰੇਸ ਤੇ ਪੈਰ ਰੱਖਦੇ ਹੁੰਦੇ ਨੇ।
ਉਹੀ ਤਾਂ ਗੱਲ ਆ। ਇਹ ਤਾਂ ਗੱਲ ਠੀਕ ਆ ਤੇਰੀ, ਬਾਕੀ ਮੈਂ ਤਾਂ ਸਾਰੀ ਗੱਲ ਤੇਰੇ ਤੇ ਹਿਰਤੀ ਉੱਪੜਾ ਜਿਵੇਂ ਮਰਜ਼ੀ ਕਰਦੇ ਤੂੰ ਹੈ। ਹੁਣ ਤਾਂ ਤੇਰੇ ਹੱਥ ਆ, ਭਾਵੇਂ ਰੱਖ ਲੈ ਭਾਵੇਂ ਮਾਰ ਦੇ।
ਨੌ ਨਾਨ ਦੀ ਗੱਲ ਲੈਂਦਾ ਚੁੰਡੀ ਇਹਦਾ ਮੇਰੇ ਥੜ ਦੀ ਅੰਦਰ ਪੜਦੀ ਤੁਰੀ ਜਾਂਦੀ ਐ।
ਕੋਈ ਸਮਾਨ ਬਾਹਲਾ ਪਾਇਆ ਪਿਆ ਇਹ ਚ ਲੋੜ ਹੀ ਨਹੀਂ ਨਾਲ ਖਾਣ ਪੀਣ ਦੀ ਹੈ।
ਹਾਂ ਹਾਂ ਮੈਂ ਔਖਾ ਕਰਦੇ, ਮੈਂ ਕਦੇ ਬਿਨਾਂ ਉਹ ਤੋਂ ਖਾਧੀ ਨਹੀਂ ਨਾ।
ਚੱਲ ਨਾ ਹੁਣ ਫਿਰ ਤੂੰ ਮੈਨੂੰ ਦੱਸ ਵੀ ਹੁਣ ਗਾਹਾਂ ਹੁਣ ਕਿਵੇਂ ਕਰੀਏ?
ਹਾਂ ਬਸ ਗਾਹਾਂ ਹੁਣ ਵਕੀਲ ਨਾਲ ਗੱਲ ਕਰੇ, ਉਹਨੂੰ ਦੇ ਆ ਇੱਕ ਭਾਈ ਚੇਤਾਵਨੀ ਭਈ ਆਪਦਾ ਸੁਚੇਤ ਹੋ ਜਾ, ਕੋਈ ਵਕੀਲ ਕੱਪਾ ਕਰਨਾ ਉਹਨੇ ਕਰ ਲੂਗਾ, ਆਪਾਂ ਤਾਂ ਕਰੀ ਰੱਖਿਆ।
ਹੂੰ ਹਾਂ ਆਪਣਾ ਤਾਂ ਸਾਰਾ ਹੱਥ ਪੈਂਦਾ ਹੀ ਆ ਫਿਰ।
ਹਾਂ ਗੱਲ ਹੋਰ ਵੀ ਸੁਣ ਲੈ, ਉਹਨੂੰ ਉਹ ਸੂਹ ਨਾ ਲੱਗਣ ਦੀ ਵੀ ਮੇਰੀ ਮਾਂ ਤੁਸੀਂ ਮਾਰੀ ਹੈ।
ਹੈਂ ਹੂੰ
ਇਹਦਾ ਟਾਈਮ ਤੇ ਜਿੰਨੇ ਪੇਸ਼ੀ ਪੈ ਗਈ ਉਹਨੂੰ ਟਾਈਮ ਦੀ ਪਤਾ ਲੱਗੇ ਭਲਾਖਾ ਵੀ ਅੱਕ ਲੈ ਉਹ ਯਾਰ ਕੀ।
ਇਹ ਵੀ ਗੱਲ ਸਿਆਣੀ ਆ ਨਾ, ਇਹ ਵੀ ਗੱਲ ਸਿਆਣੀ ਆ ਫੜਾ ਤੇਰੀ ਹਨਾ।
ਹਾਂ ਇਹਦਾ ਉਦੋਂ ਹੀ ਪਤਾ ਲੱਗੇ ਵੀ ਕੀ ਭਾਅ ਵਿਕਦੀ ਹੈ।
ਬਸ ਹੈਂ।
ਹਾਂ ਮੈਂ ਉਹ ਕਹਿੰਦੀ ਆ ਚਲ ਪੀਤੀ ਖਾਦੀ ਤੇ ਹੁਣ ਆਪਾਂ ਬਾਹਰ ਤਾਂ ਭਾਈਆਂ ਵਰਗੀਆਂ, ਚੱਲ ਘਰੇ ਰਿਸ਼ਤੇ ਨਾਤੇ ਆਉਂਦੇ ਨੇ, ਠੀਕ ਹੈ।
ਹੂੰ
ਵੀ ਜਵਾਕ ਦੀ ਉਹਦੀ ਗੋਦ ਲੈ ਲਈ ਤੁਸੀਂ,
ਆ ਉਹਦਾ ਕਰ ਲੈ ਫੜਾ, ਗੋਦਨਾਮਾ ਕਰਾਤਾ ਹੀ ਮੈਂ ਕਚਹਿਰੀਆਂ 'ਚ।
ਉਹਦਾ ਕਟਾ ਦੇ ਵਧੀਆ ਰਹੇਗਾ, ਉਹਨੂੰ ਮਟਿਆ ਤਹਾ ਦੇ ਕਿੱਥੇ ਵੀ ਲਿਖਿਆ ਹੋਇਆ। ਓਏ ਆਖਰ ਨੂੰ ਤੂੰ ਆਖਰ ਨੂੰ ਹੱਥ ਮਾਰ, ਖੂਨ ਤਾਂ ਉਹਨਾਂ ਦਾ ਹੋ।
ਉਹ ਹੈ ਤਾਂ ਹੈਗਾ ਉਹ ਫਿਰ ਹਰਪ੍ਰੀਤ,
ਜਦੋਂ ਯਾਰ ਉਹ ਨਹੀਂ ਤੇਰੇ ਬਣੇ, ਉਹ ਕਿੱਥੋਂ ਬਣ ਜੂ?
ਉਹ ਫਿਰ ਹਰਪ੍ਰੀਤ ਨੇ ਨਹੀਂ ਖੜਾ ਹੱਡਿਆ ਘਰ ਵਾਲੀ ਨੇ ਹੈ।
ਕਿਹੜੀ ਹਰਪ੍ਰੀਤ ਦਾ ਨਾ। ਹੋਰ ਹੁਣ ਮੇਰੀ ਗੱਲ ਸੁਣ, ਤੁਸੀਂ ਹੁਣ ਕੋਈ ਆਪਦਾ ਆਪਦੀ ਢਾਪਨ ਕਰੋ, ਮੈਂ ਤੁਹਾਨੂੰ ਹੁਣ ਐਂ ਕਹਿਣਾ ਬਸ ਸੁੱਧ ਸਬਜ਼ੀ ਤੇ ਮਰਜ਼ੀ ਲਾ ਲੈ ਪੰਜਾਬੀ ਚ।
ਉਹ ਬੜਾ ਬਥੇਰੇ ਤਣੇ ਤੜਾਏ ਆ ਹੈ, ਕਾਹਨੂੰ ਪੈਂਦਾ ਹੀ ਨਹੀਂ ਫੋ, ਬਥੇਰਾ ਘਰ ਲਟਾਤਾ ਡਾਕਟਰਾਂ ਨੂੰ ਉਹਦਾ।
ਹਾਂ ਇਹਦਾ ਇਹ ਜਿਹਾ ਰੱਬ ਦੀ ਕੁਦਰਤ ਹੈ, ਤਾਂ ਦੇਖ ਲੈ ਐ ਨਹੀਂ ਪਤਾ ਕਿਵੇਂ ਕੀ ਹੋ ਜਾਈ। ਤੁਸੀਂ ਕਿਸੇ ਡੱਬਾ ਵਾਲੀ ਡਾਕਟਰ ਦਾ ਦੱਸਿਆ, ਉਹ ਬੈਰ ਹੈ ਪੁਰਾਣਾ, ਉਹ ਲਾਉਂਦਾ ਕੋਕੇ ਕਹਿੰਦੇ।
ਅੱਛਾ ਉਹ ਗੱਲ ਆਇਆ ਨਾ ਫੜਾ, ਉਹ ਇਹਦੇ ਨਾਲ ਉਹ ਜਿਹੜੇ ਜਵਾਕ ਵਾਲੀਆਂ ਟੂਪਾਂ ਹੁੰਦੀਆਂ ਉਹ ਚਿਪਦੀਆਂ।
ਹਾਂ ਸਾਡੇ ਵੇਲੇ ਕੋਈ ਟੂਪਾ ਨਹੀਂ ਦੀ, ਕੋਈ ਟਾਪਾ ਨਹੀਂ ਦੀ, ਮੇਰੇ ਸਾਲੇ ਦਾ ਲੈ ਅੱਠ ਅੱਠ ਜੰਮ ਦਿੰਦੀਆਂ ਬੁੱਢੀਆਂ। ਉਹ ਨਹੀਂ ਸੋਨੀ ਹੁਣੀ ਲੈ ਲਿਆ, ਚਾਰ ਜਾਣੇ ਨੇ, ਪੰਜਵਾਂ ਹਜੇ ਮਰ ਗਿਆ ਸੀਗਾ, ਕੇਸ ਜਿਹਾ ਹੋ ਗਿਆ ਸੀ ਉਦੋਂ ਤਾਂ ਉਹਦਾ ਫਿਰ ਆਈ ਸੀ ਸਾਡੇ ਵੇਲੇ ਤਾਂ।
ਉਦੋਂ ਟਾਈਮ ਚੰਗੇ ਸੀ ਖੁਰਾਕਾਂ। ਹੂੰ ਤੂੰ ਵੀ ਲੜੀ ਲਾਈ ਰੱਖੀ।
ਹੁਣ ਸਾਡਾ ਅਸੀਂ ਹਿਸਾਬ ਲਾ ਲਿਆ ਸੀ ਸੱਤ ਸੀ, ਤਿੰਨ ਤੇਰੀਆਂ ਗਾਹਾਂ ਮੇਰੀਆਂ ਭੈਣਾਂ ਹੋ ਗਈਆਂ ਗੁੱਡੀ ਹੁਣੀਆਂ, ਚਾਰ ਅਸੀਂ ਹੋ ਗਏ ਖੁੰਡ ਬੈੜੇ, ਚਾਰ ਅਸੀਂ ਹੋ ਗਏ।
ਹੂੰ ਦੇਖ ਲੈ ਫਿਰ।
ਅੱਗੇ ਤਾਂ ਸੱਤ ਤੋਂ ਜਵਾਕ ਘੱਟ ਹੈ ਹੀ ਨਹੀਂ ਸੀ ਕਿਸੇ ਦੇ ਕਾਲਿਆ।
ਨਹੀਂ ਹੁਣ ਫਿਰ ਵੀ ਉਹਨਾਂ ਦਾ ਜਵਾਕ ਆਪਾਂ ਵਾਪਸ ਕਰ ਦਈਏ।
ਹੂੰ ਬਾਬ ਕਰ ਰਿਹਾ ਤੈਂ ਕੀ ਗਦਾਉਣਾ ਫਰਾਂਗਾ ਜਵਾਕ ਤੂੰ ਯਾਰ ਕਾਲੀ, ਜਦੋਂ ਯਾਰ ਉਹ ਨਹੀਂ ਤੇਰੇ ਹੋਏ, ਖੂਨ ਤਾਂ ਉਹਨਾਂ ਦੀ ਐ ਹੈਂ।
ਇਹ ਵੀ ਗੱਲ ਸਿਆਣੀ ਆ ਤੇਰੀ ਫੁੱਫੜਾ। ਹੂੰ
ਹੋਰ ਗੱਲਾਂ ਤਾਂ ਸਿਆਣੀਆਂ ਨੇ ਫੇਰ ਪਾਪਰਾਂ ਚੱਲੀ ਜਾਂਦੇ ਹਨੇਰਾ ਹੋਈ ਜਾਂਦਾ, ਫਿਰ ਤੇਰੀ ਗੱਲ ਕਿਤੇ ਇੱਥੇ ਨਾ ਪੈਣਾ ਪਈ ਜੀ।
ਨਾ ਫਿਰ ਹੁਣ ਚੱਲ ਉਹ ਤਾਂ ਆਪਾਂ ਦੇਖ ਲੈਨੇ ਆ, ਦਵਾਈ ਬੂਟੀ ਦੀ ਕਰਦੇ ਆ ਲੇਕਿਨ ਹੁਣ ਇਹਨਾਂ ਵਾਲਾ ਕੰਡਾ ਦਾ ਕੱਢ ਦਈਏ ਪਹਿਲਾਂ।
ਇਹ ਤਾਂ ਨਿਕਲ ਹੀ ਜਾਊਗਾ।
ਹਾਂ
ਮੈਂ ਤੈਨੂੰ ਕਹਿਣਾ ਵੀ ਜਿੱਦੇ ਤੇ ਉੱਥੇ ਜਾਣਾ ਉਹ ਬੱਸ ਬੈਲ ਬੱਫੇ ਤੇ ਜਾਣਾ ਹੈ, ਮੈਨੂੰ ਫੋਨ ਕਰ ਦੀ ਲਈ, ਮੈਨੂੰ ਨਾਲ ਲੈ ਚਲੀ, ਮੈਂ ਆਪਣਾ ਮਿੱਤਰ ਦੀ ਆ ਉਹ ਕੰਮ ਸਮਝ।
ਹੂੰ ਬਸ ਠੀਕ ਆ। ਅੱਛਾ
ਹਾਂ, ਜਿਹੜਾ ਗੋਲ ਚੌਂਕ ਹੈ ਡੱਬ ਵਾਲੀ, ਉਹਦੇ ਖੂੰਜੇ 'ਚ ਦੁਕਾਨ ਆ, ਬਾਹਲਾ ਨਾ ਪਾ ਦੀ ਇਹ ਬੱਥ ਬੱਥ ਬੱਸ ਇਹਦਾ ਬੱਤ ਦੇ ਹੀ ਰੱਖੇ ਕੰਮ, ਪਤਾ ਵੀ ਲੱਗੇ ਨਾ।
ਹੂੰ ਚੱਲ ਉਹਦਾ ਆਪਾਂ ਚੱਲ ਵੜਾਂਗੇ। ਨਹੀਂ ਹੁਣ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਅੱਜ ਉਹ ਲਾਡੀ ਦੀ ਮਾਂ ਦਾ ਆਪਾਂ ਨੂੰ ਨਹੀਂ ਟੱਕਰੀ ਹੈ।
ਹਾਂ ਕੀ ਹੂੰ ਹੂੰ
ਹੁਣ ਫਿਰ ਕਿਹੜਾ ਮੜਾ ਮੈਂ ਮੈਨੂੰ ਐ ਫੜਾ ਵੀ ਐ ਮੈਂ ਮੂੰਹ ਤਾਂ ਮੁੜਕਾ ਵੇ ਮੈਂ ਵੇਖਾਂ ਫੜਾ ਹੈ।
ਮੈਂ ਮੋੜਕਾ ਦਾ ਪੂਛਾਂ ਜਗਾ ਦਾਂਗੇ ਤੈਨੂੰ, ਫੇਰ ਉਹੀ ਗੱਲ ਆਪਾਂ ਪੁੱਤ ਠੰਡੀ ਕਰਕੇ ਖਾਵਾਂ। ਮਾਂ ਨਹੀਂ ਮਿਲੀ, ਮਾਂ ਕਹਿੰਦਾ ਬਾਲੇ ਬਾਗੀ ਬਲੈਤ ਬਾਗੀ, ਮਾਂ ਅੰਦਰ ਕੇ ਮੱਥੇ ਲੱਗ ਜੂ, ਜਿੱਦੇ ਮੱਥੇ ਲੱਗ ਗਈ ਐ ਸਾਹਿਬ ਲਾ ਲਈ, ਤਾਪ ਨਹੀਂ ਉਤਰਦਾ, ਗਿੱਲੀਆਂ ਪੱਠੀਆਂ ਰੱਖਣੀਆਂ ਪਾਈਆਂ ਸਿਰ ਤੇ, ਤਾਪ ਉਤਰਦਾ ਨਹੀਂ।
ਅੱਜ ਅੱਜ ਨੂੰ ਤਾਂ ਕੀੜਿਆਂ ਦੇ ਭਾਉ ਤੇ ਬੰਨੀ ਹੁੰਦੀ ਐ, ਮੈਨੂੰ ਪਤਾ ਹੁੰਦਾ ਭਰਾ, ਤੂੰ ਮੈਨੂੰ ਦੱਸਿਆ ਹੀ ਨਹੀਂ ਪਹਿਲਾਂ ਵੀ ਮੇਰੀ ਮਾਂ ਇਹਨਾਂ ਨੇ ਮਾਰੀ ਆ, ਦੱਸਿਆ ਨਹੀਂ ਤੂੰ ਮੈਨੂੰ ਹੈ।
ਹਾਂ ਚੱਲ ਕੋਈ ਨਹੀਂ, ਇਹਦਾ ਕਹਿੰਦਾ ਦੇਰ ਆਏ ਕਹਿੰਦਾ ਦਰੁਸਤ ਆਏ, ਦੇਰ ਆਏ ਦਰੁਸਤ ਆਏ ਕਾਲੇ।
ਇਹ ਉਹਦਾ ਠੀਕ ਆ ਭਰਾ ਗੱਲ ਤੇਰੀ ਹੈ।
ਹਾਂ ਫਿਰ ਮੈਂ ਕਹਿੰਦਾ ਦਾਰੂ ਤੂੰ ਮੇਰੇ ਨਾਲ ਦੀ ਪੀ ਜਾਂਦਾ, ਤੇਰੇ ਤਾਂ ਲਵਾਉਂਦੀ ਨੰਗੀ ਯਾਰ, ਮੇਰਾ ਬਾਗਾ ਮਾਰ ਲਿਆ ਨਾ ਮੇਰੇ ਸਾਲੇ ਨੇ,
ਉਹ ਮੈਂ ਤਾਂ ਘਰ ਕਰੀ ਬੈਠਿਆ, ਮੈਨੂੰ ਹੌਲੀ ਹੌਲੀ ਅਸਰ ਕਰੂਗੀ ਇਹ ਹੈ।
ਤੇਰੇ ਤਾਂ ਹੁਣ ਬਾਗਾ ਹੀ ਮਾਰ ਲਿਆ ਫਿਰ ਕਹਿਣ ਦਾ ਉਹ।
ਹਾਂ ਬਸ
ਚੱਲੀਏ ਫਿਰ ਆਪਾਂ ਸਮਾਨ ਦੇ ਲਿਜਾਣਾ ਲੈ ਜਾ, ਨਹੀਂ ਤਾਂ ਹੁਣ ਬੇਵਾ ਆਪਾਂ ਤਾਂ ਲਾਉਂਦੀ
ਨਾ ਇਹ ਤਾਂ ਲਾਵਾਂਗੇ ਰੋਟੀ ਵੇ ਲਾਵਾਂਗੇ ਦੋ ਤਾਂ।
ਹਜੇ ਰੋਟੀ। ਰੋਟੀ ਮੈਂ ਕਹਿੰਦਾ ਜੇ ਮੈਂ ਦੋ ਹੋਰ ਰੋਟੀ ਨਹੀਂ ਖਾਧੀ ਜਾਣੀ।
ਹਾਂ ਉਹ ਤਾਂ ਉਹ ਥੋੜਾ ਉਮਰ ਨਾਲ ਦਬ ਗਿਆ ਤੂੰ ਹੈ।
ਉਹ ਮੇਰਾ ਦਾ ਇਹਦਾ ਪੀਤੀ ਪੀ ਪੀ ਉਹ ਮੇਰਾ ਕਹਿੰਦਾ ਢੋਲਾ ਢੋਲ ਪੀ ਗਏ।
ਬਾਕੀ ਇਹਦਾ ਕੋਈ ਬਾਹਰ ਲਾਲਚ ਨਹੀਂ, ਹੱਥੀਆਂ ਨੂੰ ਸਿੱਟ ਦਿੰਦੀ ਆ।
ਲਾ ਇਹਦਾ ਉਹਦਾ ਕੀ ਲੋਟ ਆ ਇਹਦਾ ਪੇਕ ਪਪਾਰਾ ਚੱਲ ਫਿਰ ਇੱਕ ਮੈਨੂੰ ਹੋਰ ਫਿਰ ਗਲਤੀ ਹੋ ਗਈ।
ਲੈ ਤੂੰ ਐਂ ਕਰ ਫਿਰ ਮੈਨੂੰ ਤੂੰ ਐਂ ਦੱਸ ਵੀ ਹੁਣ ਅੱਜ ਤਾਂ ਰਹੇਗਾ?
ਹੂੰ ਮੈਨੂੰ ਕਿਹੜਾ ਜਾਣ ਲਈ ਬਸ ਬਸ ਕਰਦਾ, ਮੈਨੂੰ ਕਿਹੜਾ ਜਾਣ ਦੇ, ਕਿਹੜਾ ਘਰ ਦਾ ਮੂੰਹ ਆ ਸੁੰਘਿਆ ਹੁੰਦੇ, ਫੇਰ ਮੈਂ ਉਹਨਾਂ ਨੂੰ ਕੱਪੜਾ ਲੀੜਾ ਚੱਕ ਲਾਂ, ਮੈਂ ਕੱਪੜਾ ਲੀੜਾ ਵੀ ਨਹੀਂ ਲਿਆ ਹੈ ਇਹ ਨਾ ਪਾਈ ਬੱਥ।
ਹਾਂ ਫਿਰ ਡੇਰਾ ਪੱਕਾ ਲਾਈ ਹੁਣ ਹੈਂ।
ਮੈਂ ਕਹਿੰਦਾ ਮੈਂ ਇੱਥੇ ਹੀ ਰਹੂੰ, ਠੀਕ ਹੈ, ਜਿੱਦਾਂ ਕੇਸ ਜਿੱਤ ਗਿਆ ਮੈਨੂੰ ਉਸੇ ਜੀਪ 'ਚ ਹਾਰ ਪਾ ਕੇ ਘਰੇ ਛੱਡ ਕੇ।
ਬਸ ਮੈਂ ਤੂੰ ਪਰਵਾਹ ਨਾ ਕਰ, ਸਸੂਤੇ ਜੀਪ ਛੱਡਿਆ ਹੂੰ, ਸੂਤੇ ਜੀਪ ਬਸ ਫਿਰ ਤਾਂ ਖੁਸ਼ ਆ।
ਹਾਂ ਨਾ ਜੀਪ ਦਾ ਜੀਪਾਂ ਖਾਨਾ ਘਰੇ ਬਥੇਰਾ ਖੜਾ ਟਰੈਕਟਰ ਟੱਪੇ ਜੀਪਾਂ ਤੋਂ ਉੱਪਰ ਲੋਹੇ ਤੋਂ ਕਿਉਂ ਹੈ ਜਾਣਾ ਪਊ ਬਈ।
ਹਾਂ ਹੁਣ ਫਿਰ ਚੱਲ ਗਏ ਆਪਾਂ। ਦੇਖ ਲੈ ਉਹ ਤਾਂ ਇੱਕ ਗੱਲ ਆ ਫੜਾ ਹੈ, ਕਹਿੰਦੇ ਹੁੰਦੇ ਵੀ ਖੇਤ ਵਰਗੀ ਰੀਸ ਤਾਂ ਹੈ ਨਹੀਂ ਹੈ, ਖੇਤ ਵਰਗੀ ਰੀਸ ਹੈ ਨਹੀਂ, ਖੇਤ ਵਰਗੀ
ਹੈਂ ਖੇਤ ਰੌਣਕਾਂ ਹੈ ਪੂਰਾ ਪੂਰਾ ਜੀ ਲੱਗਦਾ
ਹੈ ਜੀ ਲਾ ਦਾ ਹੈ। ਉਹ ਤੇ ਮੈਂ ਆ ਗਿਆ, ਮੈਂ ਮਾੜਾ ਲਾਵਾ ਸਾਰਾ
ਆ ਤੇ ਕੋਨੇ ਚਾਹ ਨੂੰ ਮੈਂ ਤੁਰ ਪੂਆਂ ਤਾਂ
ਅੰਦਰ ਹੀ ਧਰ ਦਗੇ ਚੱਕਰ ਹੋਰ ਪਾ ਲਾ।
ਮੇਰੇ ਸਾਲ ਦਾ ਵੱਡਾ ਮਾਰਿਆ ਝੂਟਾ ਕਾਲੇ ਕਰਦੇ ਜੀ ਮੋਟਰਸਾਈਕਲ ਹੈ ਕੋਈ।
ਕਾਹਤੇ ਆਏ ਸੀ ਆਪਾਂ?
ਹੈਂ?
ਕਾਹਤੇ ਆਏ ਸੀ?
ਮੈਂ ਤਾਂ ਹੈ ਨਹੀਂ ਦਿਮਾਗ ਤੇ ਗੱਲ ਪਈ, ਐਵੇਂ ਝੂਠ ਮਾਰ ਜੇ ਗੱਲ ਕੱਚੀ ਨਿਕਲ ਜੇ ਉਹਦਾ ਫਾਇਦਾ ਨਹੀਂ।
ਨਹੀਂ, ਉਹ ਵੇਖਿਆ ਇੱਧਰ ਖਾਲੇ ਚ ਨਾ ਡਿੱਗ ਪਈ।
ਉਹ ਨਹੀਂ ਆਇਆ ਹੁਣ ਮੈਂ ਕਿਹੜਾ ਬਾਣੀਆਂ ਦਾ ਜਵਾਕ।
ਪਾਣੀ ਪਾਣੀ ਗੰਦਾ ਆਉਂਦਾ ਆਪਣੇ ਇੱਥੇ ਸ਼ਹਿਰ ਦਾ ਸੀਵਰੇਜ ਦਾ।
ਹੂੰ, ਚੱਲ ਚੱਲ ਲੈ ਦੇਖ ਲੈ ਪੀਤੀ, ਫਿਰ ਐਂ ਫਰਕ ਆਉਂਦਾ, ਉਮਰਾਂ ਦਾ ਫਰਕ ਹੈ।
ਹੈ ਦੇਖ ਲਾ ਉਪਰਾ
ਤੈਂ ਵੀ ਪੀਤੀ ਅੰਮੀ, ਮੈਂ ਵੀ ਪੀਤੀ ਹੋਣੀ।
ਜਾਨ ਜਾਨ ਚ ਸੀਰ ਹਜੇ ਉਪਰਾ ਕਹਿਣੇ ਚ
ਓਏ ਮੋੜ ਗੱਡੀ ਕੀ ਮੋੜੇਗਾ?
ਆਇਆ ਮੈਂ ਲਿਆਉਣਾ ਮੋਟਰ ਆਇਆ ਮੈਂ ਡਿੱਗ ਗਿਆ ਪਿਆ।
ਕਿਹੜਾ ਕਰਾਉਂ ਇਹਦਾ ਫੈਸਲਾ? ਮੈਂ ਕਹਣਾ ਮੇਰੀ ਨਾ ਹੋ ਜੇ ਫੈਸਲਾ ਕਰਾਂ, ਮੇਰੇ ਸੜ ਦਾ ਜ਼ਿਆਦਾ ਹੋਊਗਾ ਕੰਮ। ਆ ਗਿਆ ਗਾਏ।
ਲੈ ਸਵੇਰੇ ਉੱਠ ਕੇ ਇੱਧਰ ਆ ਕੇ ਪੈ ਗਏ, ਪਤਾ ਨਹੀਂ ਰਾਤ ਦਾ ਇਹਨਾਂ ਨੂੰ ਕੀ ਹੋਇਆ ਪਿਆ। ਮੇਰੀ ਗੱਲ ਸੁਣਿਓ, ਕੀ ਗੱਲ ਹੋ ਗਈ, ਇੱਧਰ ਆ ਕੇ ਕਾਹਤੋਂ ਪੈ ਗਏ?
ਹੂੰ। ਕੁਛ ਨਹੀਂ ਯਾਰ ਬਸ।
ਫਿਰ ਵੀ ਦੱਸੋ ਤਾਂ ਸਹੀ, ਰਾਤ ਵੀ ਇੰਨੀ ਲੇਟ ਆਏ, ਨਾਲੇ ਇੰਨੀ ਦਾਰੂ ਪੀ ਰੱਖੀ ਸੀ, ਕੀ ਗੱਲ ਹੋ ਗਈ?
ਉਹ ਕੀ ਦੱਸਾਂ ਤੈਨੂੰ, ਦਿਮਾਗ ਖਰਾਬ ਹੋਇਆ ਪਿਆ ਮੇਰਾ ਯਾਰ, ਸਿਰ ਦੁਖੀਆਂ ਦਾ ਗਈ।
ਕਿਉਂ?
ਤੂੰ ਨਾ ਹੁਣ ਮੇਰਾ ਦਿਮਾਗ ਖਰਾਬ ਕਰ ਪਲੀਜ਼।
ਓਹੋ, ਮੈਂ ਤੁਹਾਨੂੰ ਕੁਝ ਕਿਹਾ ਹੀ ਨਹੀਂ, ਮੈਂ ਤਾਂ ਪੁੱਛੀ ਜਾਂਦੀ ਆ ਵੀ ਗੱਲ ਦੱਸ ਦੋ ਕੀ ਹੋ ਗਈ।
ਗੱਲ ਕੀ ਹੋਣੀ ਆ, ਉਹ ਦੇਖ ਲੈ, ਗੋਦਨਾਮਾ ਕਹਿੰਦੀ ਸੀ ਤੂੰ ਕਰਨ ਨੂੰ ਕਰ ਲੋ, ਕਹਿੰਦੀ ਕਾਲੇ ਨਾਲ ਹੈ।
ਹਾਂ
ਉਹਨੇ ਆਪਦੇ ਰੰਗ ਦਿਖਾਤੇ, ਮੈਨੂੰ ਕਹਿੰਦਾ ਗੋਦਨਾਮਾ ਨਹੀਂ ਮੈਂ ਕਰਦਾ ਹੁਣ, ਕਹਿੰਦਾ ਆਪਦੇ ਕਾਗਜ਼ ਜੇ ਵਾਪਸ ਲੈ ਜਾਓ।
ਕਿਉਂ, ਕੀ ਗੱਲ ਹੋਈ? ਤੁਹਾਨੂੰ ਕਿੱਥੇ ਮਿਲ ਗਿਆ ਨਾਲੇ ਕਾਲਾ?
ਖੇਤ ਮਿਲਿਆ ਸੀ, ਪਤਾ ਨਹੀਂ ਕਿਹੜੇ ਬੁੜੇ ਨੂੰ ਨਾਲ ਲਈ ਫਿਰਦਾ ਸੀਗਾ। ਮੈਨੂੰ ਕਹਿੰਦਾ ਕੁੜੀ ਜੀ ਆਪਦੀ ਲੈ ਜਾਓ, ਉਹ ਬੁੜੇ ਦੀਆਂ ਉਂਗਲਾਂ ਤੇ ਚੜਿਆ ਫਿਰਦਾਗਾ। ਕਹਿੰਦਾ ਮੈਂ ਨਹੀਂ ਰੱਖਣੀ ਤੁਹਾਡੀ ਕੁੜੀ, ਬਗਾਨਾ ਖੂਨ ਦੱਸਦਾ ਉਹਨੂੰ।
ਆਪਣੇ ਘਰੇ ਵੀ ਆਏ ਸੀਗੇ, ਨਾਲੇ ਉਹ ਬੁੜਾ ਜਿਹਾ ਫੁੱਫੜ ਆ ਆਪਣਾ,
ਹੂੰ। ਫੁੱਫੜ ਤੈਨੂੰ ਕਿਹਨੇ ਕਹਿਤਾ ਯਾਰ? ਹੈ ਕਾਲੇ ਨੇ ਕਹਿਤਾ, ਤੂੰ ਮੰਨ ਲਿਆ?
ਕਾਲਾ ਹੀ ਦੱਸਦਾ ਸੀਗਾ।
ਉਹ ਮੈਂ ਤਾਂ ਅਜੇ ਦੇਖਿਆ ਨਹੀਂ ਕਦੇ ਆਪਣੇ ਘਰੇ ਆਇਆ ਉਹ।
ਮੈਨੂੰ ਤਾਂ ਆਪ ਨਹੀਂ ਪਤਾ ਵੀ ਕੀ ਗੱਲ ਆ ਕੀ ਨਹੀਂ। ਮੈਂ ਤਾਂ ਇੱਥੇ ਆਪਣੇ ਘਰੇ ਆ ਕੇ ਗਈ ਸੀ, ਤੁਸੀਂ ਤਾਂ ਖੇਤ ਸੀਗੇ ਉਦੋਂ, ਮਤਲਬ ਫਿਰ ਤੁਹਾਡੇ ਕੋਲ ਸਿੱਧਾ ਉਧਰ ਖੇਤ ਹੀ ਵਗ ਗਏ ਉਹ, ਹਨਾ?
ਖੇਤ ਆਏ ਸੀ ਮੇਰੇ ਕੋਲੇ, ਖਾਸੀ ਹੱਥੋਂ ਪਾਈ ਹੋਈ ਆ ਸਾਡੀ।
ਹੈਂ,
ਹੋਰ ਹੁਣ ਮੈਨੂੰ ਕਹਿੰਦਾ ਆ ਜ਼ਮੀਨ ਕਾਲੇ ਦੀ ਆ, ਕਾਲੇ ਨੂੰ ਛੱਡ ਦੇ। ਮੈਂ ਕਿਹਾ ਕਮਾਲ ਦੀ ਗੱਲ ਆ, ਤੁਹਾਨੂੰ ਅਸੀਂ ਕੁੜੀ ਦੇਤੀ ਹੈ, ਤੁਹਾਨੂੰ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਇੱਕ ਤੇ ਹੀ ਹਿੱਸਾ ਤੁਹਾਨੂੰ ਜ਼ਮੀਨ ਦਾ ਦੇ ਦਾਂਗੇ, ਤੁਸੀਂ ਗਾਂ ਦੀ ਗਾਂ ਵੱਧਦੇ ਜਾਂਦੇ ਹੋ ਯਾਰ।
ਪਤਾ ਨਹੀਂ ਕਾਲੇ ਨੂੰ ਕੀ ਹੋਇਆ, ਉਹਦੇ ਦਿਮਾਗ ਤੇ ਇਹੋ ਜਿਹਾ ਕੁਝ ਸੀਗਾ ਹੀ ਨਹੀਂ ਕਦੇ।
ਮੇਰੀ ਗੱਲ ਸੁਣ ਲੈ, ਇਹ ਜ਼ਮੀਨ ਮੇਰੇ ਪਿਓ ਦੀ ਆ, ਮੈਨੂੰ ਪਤਾ ਉਹਨੇ ਕਿਵੇਂ ਆਪਦੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਈ ਆ, ਤੇ ਜ਼ਮੀਨ ਨੀ ਮੈਂ ਪੋਲੇ ਪੈਰੀ ਜਾਣ ਦਿੰਦਾ।
ਤੁਸੀਂ ਮੇਰੀ ਗੱਲ ਸੁਣੋ, ਚਲ ਮੈਂ ਮੰਨਦੀ ਆ, ਪਰ ਫਿਰ ਵੀ ਕਾਲੇ ਦਾ ਹਿੱਸਾ ਤਾਂ ਬਣਦਾ ਹੀ ਆ, ਉਹ ਵੀ ਤੁਹਾਡਾ ਭਰਾ ਹੈਗਾ।
ਉਹ ਹਿੱਸਾ ਤਾਂ ਬਣਦਾ, ਫਿਰ ਉਹ ਕਹਿੰਦਾ ਮੈਨੂੰ ਸਾਰੀ ਛੱਡ ਦੋ। ਫੁੱਫੜ ਕਹਿੰਦਾ ਸਾਰੀ ਛੱਡੋ ਇਹਨੂੰ, ਸਾਰੀ ਜ਼ਮੀਨ ਹੀ ਇਹਦੀ ਆ। ਕਹਿੰਦਾ ਨਹੀਂ, ਅਸੀਂ ਕਹਿੰਦਾ ਕੋਰਟ 'ਚ ਝਗੜ ਕੇ ਲੈ ਲਾਂਗੇ, ਜੇ ਤੋਂ ਹੱਥੋਂ ਪਾਈ ਹੋ ਗਏ ਸੀ, ਮੇਰੇ ਪੱਗ ਨੂੰ ਹੱਥ ਪਾ ਲਿਆ ਉਹਨਾਂ ਨੇ।
ਸਾਰੀ ਵਾਲੀ ਗੱਲ ਤਾਂ ਗੱਲ।
ਯਾਰ ਤੂੰ ਕਮਾਲ ਕਰਦੀ ਹੈਗੀ।
ਅੱਛਾ ਗੇ,
ਹੋਰ ਫੁੱਫੜ ਨੇ ਮੈਨੂੰ ਪਿੱਛੋਂ ਫੜ ਲਿਆ, ਉਦੋਂ ਕਾਲਾ ਮੇਰੇ ਮਾਰਨ ਤੱਕ ਆਵੇ, ਖੂੰਡਾ ਚੱਕ ਲਿਆ ਉਹਨਾਂ ਨੇ। ਉਹ ਤਾਂ ਬਾਬਾ ਮੈਂ ਉੱਥੇ ਹੁਣ ਧੱਕੇ ਧੁੱਕੇ ਮਾਰ ਕੇ ਉਹਨਾਂ ਤੋਂ ਨਿਕਲਿਆ ਆ, ਨਹੀਂ ਗੱਲ ਵੱਜ ਜਾਂਦੀ ਉੱਥੇ।
ਪਤਾ ਹੀ ਨਹੀਂ ਕਾਲੇ ਨੂੰ ਕੀ ਹੋਇਆ। ਮੈਂ ਹਰਪ੍ਰੀਤ ਨਾਲ ਗੱਲ ਕਰਕੇ ਨਾ ਦੇਖਾਂ ਵੀ ਕੀ ਗੱਲ ਹੋਈ ਆ।
ਤੈਨੂੰ ਕਿਸੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ, ਠੀਕ ਆ ਨਾ? ਪਹਿਲਾਂ ਤੂੰ ਹੀ ਗੱਲਾਂ ਕੀਤੀਆਂ ਨੇ ਜਿਹੜੀਆਂ ਹੁਣ ਤੱਕ ਆਪਾਂ ਇੱਥੇ ਤੱਕ ਆ ਗਏ।
ਮੈਂ ਕੀ ਕਰਤਾ ਜੀ?
ਤੂੰ ਹੀ ਕਿਹਾ ਸੀਗਾ ਕਾਲੇ ਨੂੰ ਵੀ ਚੱਲ ਤੈਨੂੰ ਅਸੀਂ ਕੁੜੀ ਦੇ ਦਿੰਨੇ ਆ।
ਮੇਰੀ ਗੱਲ ਸੁਣ ਲਓ, ਇਹ ਗੱਲ ਤੁਹਾਡੀ ਸੀਗੀ, ਤੁਸੀਂ ਚਾਹੁੰਦੇ ਸੀ ਕੇਸ ਵਾਪਸ ਲਿਆ ਜਾਵੇ ਤਾਂ ਆਪਾਂ ਕੁੜੀ ਉਹਨਾਂ ਨੂੰ ਦੇ ਦਿੰਦੇ ਆ, ਲਾਲਚ ਤੁਹਾਡਾ ਸੀਗਾ ਵਿੱਚ, ਇਹ ਚ ਮੇਰੇ ਕੋਈ ਕਸੂਰ ਨਹੀਂ।
ਕੇਸ ਬਾਬ
ਸਾਰੀ ਗੱਲ ਲਿਆ ਕੇ ਨਾ ਮੇਰੇ ਤੇ ਨਾ ਸਿੱਟਿਆ ਕਰੋ ਤੁਸੀਂ।
ਕੇਸ ਦੀ ਗੱਲ ਵੀ ਸੁਣ ਲੈ, ਕਹਿੰਦਾ ਮੈਂ ਕੇਸ ਕੂਸ ਨਹੀਂ ਵਾਪਸ ਲੈਂਦਾ। ਹਾਂ,
ਕਿਉਂ, ਆਪਣੇ ਨਾਲ ਤਾਂ ਗੱਲ ਕਰਕੇ ਗਿਆ ਉਹ।
ਉਹ ਪਤਾ ਨਹੀਂ ਸਾਰੀਆਂ ਗੱਲਾਂ ਤੇ ਮੁੱਕਰ ਗਿਆ ਮੇਰਾ ਸਾਲਾ।
ਹੁਣ ਕੀ ਕਰਾਂਗੇ ਫਿਰ?
ਕਰਨਾ ਕੀ ਆ ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰ, ਠੀਕ ਹੈ?
ਹੂੰ
ਕਿਸੇ ਨਾ ਕਿਸੇ ਹਿਸਾਬ ਨਾਲ ਜਿਵੇਂ ਆਪਣਾ ਸਾਰੇ ਜਿਹੜੇ ਕਾਗਜ਼ ਪੱਤਰ ਆ ਉਹ ਮੈਨੂੰ ਲਿਆ ਕੇ ਦੇ, ਮੈਂ ਵਕੀਲ ਕੋਲੇ ਲੈ ਕੇ ਜਾਣਾ। ਜਿਹੜਾ ਕੁਛ ਉੱਤੇ ਲਿਖਿਆ ਪਿਆ ਨਾ, ਠੀਕ ਹੈ, ਜਿਹੜੀ ਗੱਲ ਤੇ ਉਹਨੇ ਸਾਈਨ ਕਰਿਆ ਉਹ ਕਰਾਓ ਦਿਖਾਉਣੇ ਆਏ ਕਿਵੇਂ ਮੁੱਕਰ ਜੂਗਾ ਉਹਨਾਂ ਚੀਜ਼ਾਂ ਤੋਂ ਯਾਰ ਉਹ।
ਹੂੰ ਇਹ ਤਾਂ ਹੈ, ਮੁੱਕਰ ਤਾਂ ਸਕਦਾ ਨਹੀਂ।
ਹਾਂ
ਫਿਰ ਫੁੱਫੜੀ ਇਹੋ ਜਾ ਉਹਨੇ ਲਾਂਗਾ ਲੂਤੀਆਂ।
ਉਹੀ ਆ ਮੇਰਾ ਸਾਲਾ ਗੋਡਲ ਜਾ, ਜਦੋਂ ਤੁਰਿਆ ਨਹੀਂ ਜਾਂਦਾ, ਗੋਡਿਆਂ ਦਾ ਗਲੀਸ ਮੁੱਕਿਆ ਪਿਆ, ਪੰਗੇ ਉਹ ਮੇਰੇ ਨਾਲ ਲੈਂਦਾ ਆ ਕੇ।
ਚਲ ਕੋਈ ਨੀ, ਤੁਸੀਂ ਫਿਕਰ ਨਾ ਕਰੋ, ਆਪਾਂ ਐਂ ਕਰਦੇ ਆਂ, ਆਪਾਂ ਦੋਨੇ ਚੱਲਦੇ ਆਂ, ਹਰਪ੍ਰੀਤ ਤੇ ਕਾਲ ਨਾਲ ਬਹਿ ਕੇ ਗੱਲ ਕਰਦੇ ਆਂ।
ਕਿਸੇ ਨਾਲ ਬਹਿ ਕੇ ਗੱਲ ਕਰਨ ਦੀ ਲੋੜ ਨਹੀਂ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ ਬੰਦਿਆਂ ਵਾਂਗੂ। ਤੂੰ ਕਾਗਜ਼ ਲਿਆ ਦੇ ਮੈਨੂੰ, ਮੈਂ ਜਾ ਕੇ ਦਿਖਾਉਣਾ ਵਕੀਲ ਨੂੰ। ਨਾਲੇ ਇੱਕ ਗੱਲ ਹੋਰ, ਪਰਚਾ ਮੈਂ ਉਹ ਤੇ ਮੇਰੇ ਸਾਲ ਤੇ ਦੇਊਂਗਾ, ਨਾਲੇ ਫੁੱਫੜ ਤੇ ਤੇ ਨਾਲੇ ਉਹ ਤੇ ਕਾਲੇ ਤੇ।
ਕਿਉਂ ਗੱਲਾਂ ਵਧਾਈ ਜਾਂਦੇ ਹੋ? ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਵੱਡੀਆਂ ਹੋ ਜਾਂਦੀਆਂ ਨੇ ਮੁੜ ਕੇ।
ਇਹ ਗੱਲ ਨਾ ਪਤਾ ਮੈਂ ਉਹਨਾਂ ਨੇ ਮੇਰੀ ਪੱਗ ਨੂੰ ਹੱਥ ਪਾ ਲਿਆ ਯਾਰ, ਤੂੰ ਕਮਾਲ ਕਰਦੀ ਐ।
ਮੈਂ ਮੰਨਦੀ ਆ ਬਹੁਤ ਵੱਡੀ ਗੱਲ ਗਲਤੀ ਕੀਤੀ ਉਹਨਾਂ ਨੇ, ਕੋਈ ਗੱਲ ਨਹੀਂ, ਆਪਾਂ ਜਾ ਕੇ ਗੱਲ ਕਰਦੇ ਆ ਉਹਨਾਂ ਨਾਲ, ਆਪੇ ਮਾਫੀ ਮੰਗਾਉਂਗੀ ਮੈਂ ਤੁਹਾਡੇ ਤੋਂ।
ਹਾਂ ਉੱਤੋਂ ਦੋ ਜਣੇ ਆ ਕੇ ਮੇਰੇ ਤੇ ਧੌਂਸ ਦਿਖਾਉਂਦੇ ਆ, ਹੈ ਆ ਕੇ ਸਾਰਾ ਕੁਝ ਛੱਡ ਦੇ। ਅਰੇ ਤੇਰਾ ਘਰ ਵੀ ਤੇਰਾ ਨਹੀਂ ਹੈਗਾ, ਹੈਗਾ ਹੋਰ ਦੱਸ ਕੀ ਘਰ ਆ ਇਹ।
ਚੱਲ ਕੋਈ ਨਾ, ਐਵੇਂ ਉਂਗਲਾਂ ਚੜਿਆ ਹੋਇਆ ਵੀਰਾ, ਕੋਈ ਗੱਲ ਨਹੀਂ, ਆਪਾਂ ਸਮਝਾਵਾਂਗੇ, ਤੁਸੀਂ ਫਿਕਰ ਨਾ ਕਰੋ, ਤੁਸੀਂ ਨਾ ਕੁਛ ਕਰੋ।
ਹਾਂ ਤੈਨੂੰ ਨਾ ਮੇਰੀ ਗੱਲ ਸੁਣਦਾ, ਤੈਨੂੰ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਰਾ ਕੁਝ ਮੈਂ ਆਪੇ ਕਰੂੰਗਾ। ਤੂੰ ਐਂ ਕਰ, ਮਾਂ ਨੂੰ ਫੋਨ ਕਰ ਦੇ, ਜਿੰਨਾ ਚਿਰ ਮਾਂ ਨਹੀਂ ਨਾ ਘਰੇ ਆਉਂਦੀ ਉਹਨਾਂ ਚਿਰ ਇਹ ਕੰਮ ਠੀਕ ਨਹੀਂ ਹੁੰਦਾ।
ਕੀਤਾ ਮਾਂ ਨੂੰ ਫੋਨ, ਮਾਂ ਕਿਹੜਾ ਸਿੱਧੇ ਮੂੰਹ ਬੋਲਦੀ ਆ, ਤੁਸੀਂ ਫੋਨ ਕਰ ਲਓ, ਮੇਰੇ ਨਾਲ ਤਾਂ ਗੱਲ ਨਹੀਂ ਕਰਦੀ।
ਹਾਂ
ਮੈਂ ਪੁੱਛ ਲਿਆ ਵੀ ਮਾਂ ਕਿੱਥੇ ਗਈ ਹੋਈ ਆ, ਕਹਿੰਦੀ ਤੈਨੂੰ ਕੀ ਮਤਲਬ, ਕਦੋਂ ਮਰਜ਼ੀ ਆਵਾਂ ਕਿੱਥੇ ਮਰਜ਼ੀ ਜਾਵਾਂ।
ਤੂੰ ਕੋਈ ਨਾ ਉਹਨੂੰ ਫੋਨ ਕਰ, ਮਾਂ ਨੂੰ ਕਹ ਛੇ ਦਿਨ ਇੱਥੇ ਆ ਜਾ, ਕਿ ਇੱਥੇ ਨਹੀਂ ਹੋਰ ਕੰਮ ਹੋ ਜਾਊਗਾ।
ਕਿ ਹਾਂ ਮੈਂ ਤਾਂ ਜੇ ਤੁਸੀਂ ਗੱਲ ਕਰਨੀ ਹੈ ਫੋਨ ਲਾ ਗੱਲ ਕਰ ਲਓ, ਮੈਂ ਕਾਗਜ਼ ਪੱਤਰ ਲਿਆ ਦਿੰਦੀ ਆ ਤੁਹਾਨੂੰ।
ਹਾਂ ਕਾਗਜ਼ ਪੱਤਰ ਲਿਆ ਕੇ ਦੇਵਾਂ।
ਸਿਆਪਾ ਹੀ ਨਹੀਂ ਮੁੱਕਦਾ, ਨਵੇਂ ਤੋਂ ਨਵਾਂ ਚੜ ਕੇ ਆਉਂਦਾ ਕੋਈ।
ਨਾਲ ਤੂੰ ਐਂ ਕਰ, ਜਿਹੜੀ ਉਹ ਬਾਪੂ ਵਾਲੀ ਬੰਦੂਕ ਜੀ ਪਈ ਆ ਪੇਟੀ 'ਚ, ਉਹ ਕੱਢ ਕੇ ਫੜਾ ਮੈਨੂੰ, ਮੈਂ ਖੇਤ ਜਾਂਦਾ ਨਾਲ ਲੈ ਕੇ ਜਾਊਂ। ਮੇਰੇ ਸਾਲੇ ਦੋ ਜਾਣੇ ਚੜ ਚੜ ਕੇ ਆਉਂਦੇ ਆ ਯਾਰ।
ਤੁਸੀਂ ਕਿਉਂ ਗੱਲਾਂ ਵਧਾਈ ਜਾਂਦੇ ਹੋ, ਐਵੇਂ ਤੇ ਖੂਨ ਖਰਾਬਾ ਹੋ ਜਾਊਗਾ।
ਕੁਛ ਨਹੀਂ ਹੁੰਦਾ, ਠੀਕ ਆ ਨਾ? ਜਦੋਂ ਕੋਈ ਆਦਿਆਂ ਕੋਲੇ ਹਥਿਆਰ ਹੋਊਗਾ ਨਾ ਫਿਰ ਬੰਦਾ ਹੱਥ ਨਹੀਂ ਪਾਉਂਦਾ। ਅੱਜ ਤਾਂ ਮੇਰੀ ਪੱਗ ਨੂੰ ਹੱਥ ਪਾਇਆ, ਕੱਲ ਨੂੰ ਕੁਛ ਹੋਰ ਕਰ। ਤੂੰ ਮੇਰੀ ਗੱਲ ਸੁਣਾ, ਤੂੰ ਲਿਆ ਯਾਰ, ਉਹ ਬੰਦਾ ਆਪਦੀ ਜਾਨ ਦਾ ਰਖਵਾਲਾ ਤਾਂ ਹੋਵੇ। ਜਾ ਲਿਆ ਬਾਪੂ ਵਾਲੀ ਰਫਲ ਕੱਢ ਕੇ।
ਤੁਸੀਂ ਇੱਕ ਵਾਰੀ ਹੋਰ ਸੋਚ ਲਓ।
ਉਹ ਯਾਰ ਮੈਂ ਸੋਚੀ ਬੈਠਾ, ਗੱਲ ਸੁਣ ਲੈ ਮੇਰੀ ਸਿੱਧੀ ਜੀ, ਠੀਕ ਹੈ ਨਾ? ਜਿਵੇਂ ਮੈਂ ਤੈਨੂੰ ਕਹਤਾ ਉਵੇਂ ਕਰ।
ਚਲ ਠੀਕ ਹੈ, ਇੱਕ ਵਾਰੀ ਫਿਰ ਬੇਬੇ ਨਾਲ ਗੱਲ ਕਰ ਲਓ ਤੁਸੀਂ।
ਹਾਂ ਤੂੰ ਕਰ ਲੈ ਬੇਬੇ ਨਾਲ ਆਪੇ ਫੋਨ ਤੇ ਗੱਲ ਕਰ ਲੈ, ਇਹਨੂੰ ਦੱਸ ਦੇ ਸਾਰਾ ਕੁਝ ਜਿਹੜਾ ਕੁਝ ਹੋਈ ਜਾਂਦਾ।
ਚੰਗੋ।
ਛੱਡਦਾ ਨਹੀਂ ਮੈਂ ਮੇਰੇ ਸਾਲੇ ਕਾਲੇ ਨੂੰ, ਜ਼ਮੀਨ ਭਾਲਦਾ ਨਾ ਕੋਈ ਨਹੀਂ, ਆਈ ਪੁੱਤ ਅੱਜ ਖੇਤ ਦੇਉਂ ਤੈਨੂੰ ਦੱਖੂ ਦਾਣਾ।
ਨਾ ਮਿਸਤਰੀ ਜਾ ਵੀ ਨਹੀਂ ਆਇਆ ਯਾਰ, ਆਹ ਖੁਰਨੀ ਜੀ ਕਰ ਦਿੰਦੇ ਸੈੱਟ, ਸਾਰੀ ਢਹਿਣ ਵਾਲੀ ਹੋਈ ਪਈ ਆ, ਮੁੜ ਕੇ ਸਾਰੀ ਢਹਿ ਜੂ, ਖੋਹਣੀ ਪੈਣਾ ਕੋਈ।
ਨਾ ਕੀ ਗੱਲ ਹੋ ਗਈ, ਮੈਨੂੰ ਕਾਹਦੇ ਵਾਸਤੇ ਬੁਲਾਇਆ?
ਉਹ ਆ ਗਈ ਤੂੰ? ਕਿੰਨੇ ਟਾਈਮ ਦਾ ਤੈਨੂੰ ਮੈਂ ਫੋਨ ਲਾਈ ਜਾਂਦਾ, ਹੁਣ ਤੈਨੂੰ ਕਾਹਦੇ ਵਾਸਤੇ ਬੁਲਾਇਆ ਪਤਾ ਨਹੀਂਗਾ।
ਘਰੋਂ ਨਿਕਲਿਆ ਜਾਊਗਾ ਫੇਰ ਹੀ ਨਿਕਲ ਕੇ ਆਉਂਗੀ।
ਘਰੋਂ ਨਿਕਲਣ ਨੂੰ ਤੈਨੂੰ ਕਿਹੜਾ ਬੰਨਿਆ ਕਿਸੇ ਨੇ? ਦੱਸ, ਤੂੰ ਕੰਮ ਕਰਦੀ ਆ ਅਗਲੇ ਦੇ। ਇਹਦੇ ਮੈਨੂੰ ਐਂ ਦੱਸ, ਇੰਨਾ ਟਾਈਮ ਹੋ ਗਿਆ, ਕੋਈ ਪੈਂਦਾ ਹੋ ਗਿਆ ਨਾ ਯਾਰ?
ਹੋ ਤਾਂ ਪੈਂਦਾ, ਦੋ ਤਿੰਨ ਵਾਰੀ ਦਾ ਵੀ ਲੱਗਿਆ ਕਿਰਾ ਤਾਂ ਮੈਂ ਪਾਣੀ ਵਾਲੀ ਟੈਂਕੀ 'ਚ ਡੇਗਣ ਦੀ ਕੋਸ਼ਿਸ਼ ਕਰੀ, ਪਰ ਕਰਾਂ ਕੀ, ਪਤਾ ਨਹੀਂ ਕੀ ਰੱਬ ਨੇ ਉਹਦੀ ਜ਼ਿਆਦੇ ਵਧੀ ਲਿਖੀ ਆ।
ਹੂੰ
ਹਰ ਵਾਰੀ ਬੱਚਤ ਹੋ ਜਾਂਦੀ ਹੈ, ਕਦੇ ਤਾਂ ਉਹਦੀ ਮਾਂ ਆ ਜਾਂਦੀ ਹੈ, ਕਦੇ ਉਹਦੀ ਦਾਦੀ ਆ ਜਾਂਦੀ ਸੜੀ ਜੀ, ਕਦੇ ਉਹਦਾ ਪਿਓ ਆ ਜਾਂਦਾ ਮੁੰਡੇ ਦਾ।
ਉਹ ਤਾਂ ਹੈ ਹੀ ਇਹ ਜਿਹਾ, ਮੈਂ ਤੈਨੂੰ ਕਹਿ ਸੀਗਾ ਵੀ ਥੋੜਾ ਜਿਹਾ ਤੈਨੂੰ ਦਾ ਪੇਸ਼ ਖੇਡਣਾ ਪਊਗਾ, ਫੇਰ ਜਾ ਕੇ ਭਾਊ।
ਫਿਰ ਹੌਲੀ ਹੌਲੀ ਹੁੰਦੇ ਨਾ ਇਹ ਜਿਹੇ ਕੰਮ। ਹੁਣ ਸਾਰਾ ਟੱਬਰ ਘਰੇ ਹੁੰਦਾ, ਮੈਂ ਇਕੱਲੀ ਕੁਛ ਕਰ ਵੀ ਨਹੀਂ ਸਕਦੀ।
ਐਂ ਤਾਂ ਹੈਗਾ, ਟਾਈਮ ਹੁਣ ਬਾਹਲਾ ਹੋ ਗਿਆ, ਮੈਨੂੰ ਮਗਰੋਂ ਵੀ ਹੁਣ ਫੋਨ ਤੇ ਫੋਨ ਵੀ ਦੱਸੋ ਕੰਮ ਹੋਊਗਾ ਕਿ ਨਾ। ਉਹਨਾਂ ਤੋਂ ਪੈਸੇ ਵੀ ਲੈ ਲਿਆ ਮੈਂ ਚਾਰ ਸਾਢੇ ਚਾਰ ਲੱਖ ਰੁਪਇਆ, ਉਹਨਾਂ ਨੇ ਮੈਨੂੰ ਜਾਣਾ ਕੀਤਾ ਪਿਆ।
ਉਹ ਤਾਂ ਚੱਲ ਹੁਣ ਅਗਲੇ ਨੇ ਜਦੋਂ ਪੈਸੇ ਦਿੱਤੇ ਅਗਲਿਆਂ ਨੂੰ ਤਾਂ ਕਾਹਲੀ ਹੋਣੀ ਆ, ਪਰ ਇੰਨੀ ਕੁ ਗੱਲ ਦਾ ਤਾਂ ਤੈਨੂੰ ਵੀ ਪਤਾ ਹੈ ਵੀ ਇਹੋ ਜਿਹੇ ਕੰਮ ਥੋੜੇ ਸਮਾਈ ਨਾਲ ਹੁੰਦੇ ਹੁੰਦੇ ਨੇ, ਕਾਹਲੀ ਨਾਲ ਨਹੀਂ ਹੁੰਦੇ।
ਮੈਂ ਤੈਨੂੰ ਐਂ ਕਹਿਣਾ ਛੱਡ ਦੇ ਚੱਲੇ ਤਾਂ ਗੱਲ, ਤੂੰ ਹੁਣ ਇੰਨਾ ਕੰਮ ਕਰ ਦੇ। ਚੱਲ ਤੂੰ ਜੇ ਨਹੀਂ ਮਾਰਨਾ, ਤੂੰ ਜਵਾਕ ਜਿਹਨੂੰ ਕਹਿਣਾ ਚੱਕ ਕੇ ਲਿਆ ਕੇ ਮੈਨੂੰ ਫੜਾ ਦੂੰਗਾ, ਮੈਂ ਜਾਣਾ ਤੇ ਮੇਰਾ ਜਾਣੇ ਕੰਮ।
ਅੱਛਾ, ਵੀ ਤੈਨੂੰ ਲਿਆ ਕੇ ਜਵਾਕ ਮੈਂ ਫੜਾ ਦਾਂ,
ਬਸ ਕਿਨਾਂ ਪੜਦੇ ਛੱਡ ਦੇਣਾ ਲਿਆ ਕੇ, ਕਿਨਾਂ ਤੂੰ ਮੈਨੂੰ ਹੈਂਡ ਓਵਰ ਕਰ ਦੇ ਜਵਾਕ ਨੂੰ, ਉਦੋਂ ਬਾਅਦ ਮੈਂ ਦੇਖੂੰਗਾ ਕੀ ਬਣਦਾ।
ਫਿਰ ਮੇਰਾ ਮੈਂ ਵੀ ਫੁਰ ਹੋ ਜਾ।
ਤੂੰ ਤਾਂ ਜਿੱਧਰ ਮਰਜ਼ੀ ਜਾਵਣੀ ਫਿਰ, ਜਦੋਂ ਤੇਰਾ ਕੰਮ ਹੀ ਹੁਣ ਤੂੰ ਕਰ ਹੀ ਨਹੀਂ ਸਕਦੀ, ਟਾਈਮ ਹੀ ਡੇਢ ਮਹੀਨਾ ਹੋ ਗਿਆ ਹੁਣ, ਸਿਰ ਤੋਂ ਸਾਡੇ ਵੀ ਪਾਣੀ ਲੰਘ ਗਿਆ।
ਲੈ ਕੰਮ ਨਹੀਂ ਕਰ ਸਕਦੀ, ਫਿਰ ਜਵਾਕ ਨੂੰ ਵੀ ਆਪੇ ਚੱਕ ਲਿਓ ਜਦ ਮੈਂ ਨਹੀਂ ਕੰਮ ਕਰ ਸਕਦੀ।
ਉਹ ਮੈਂ ਨਹੀਂ ਕਹਿੰਦਾ ਤੈਨੂੰ, ਚਲੋ ਮੈਂ ਤਾਂ ਹੁਣ ਤੈਨੂੰ ਪੈਸੇ ਵੀ ਦੇਈ ਬੈਠਾ, ਚਾਰ ਸਾਢੇ ਚਾਰ ਲੱਖ ਰੁਪਇਆ ਜਵਾਕ ਚੱਕਣ ਦੇ ਦਿੱਤਾ ਸੀਗਾ, ਹੋਰ ਤੇਥੋਂ ਕਿਹੜਾ ਸ਼ੋਪ ਕਟਾਉਣਾ ਸੀ।
ਤੇ ਪੈਸੇ ਕਿਹੜਾ ਮੈਨੂੰ ਊਂ ਦਿੱਤੇ ਨੇ, ਉਹ ਤਾਂ ਕੰਮ ਦੇ ਪੈਸੇ ਦਿੱਤੇ ਨੇ। ਹੁਣ ਮੈਨੂੰ ਕਿੰਨੇ ਦਿਨ ਹੋ ਗਏ ਅਗਲੇ ਨੇ ਘਰੇ ਵੀ ਗੋਲਪਣਾ ਮੈਂ ਹੀ ਕਰਦੀ ਆ।
ਕੰਮ ਹੋ ਨਹੀਂ ਨਾ ਰਿਹਾ ਗੁਰਪ੍ਰੀਤ ਜੀ।
ਕੰਮ ਹੋਊਗਾ, ਕੰਮ ਟਾਈਮ ਆਉਣ ਦੇ, ਸਹੀ ਟਾਈਮ ਨਹੀਂ ਹਲਿਆ ਆ।
ਉਹ ਟਾਈਮ ਹੁਣ ਕੀ ਪਤਾ ਕਦੋਂ ਆਊਗਾ। ਤੂੰ ਮੈਨੂੰ ਇੰਨਾ ਕੰਮ ਕਰਦੇ ਵੀ ਹੱਥ ਨੇ ਹਨੇਰੇ ਸਵੇਰੇ ਵੀ ਕਿੱਥੋਂ ਕਦੋਂ ਤੱਕ ਤੇਰਾ ਦਾ ਲੱਗਦਾ, ਮੈਨੂੰ ਮਾੜਾ ਜਿਹਾ ਫੋਨ ਕਰਦੀ, ਮੈਂ ਛੋਟਾ ਰਸਤਾ ਜਿਹੜਾ ਇੱਧਰ ਉੱਥੇ ਆਉਂਗਾ ਤੇ ਮੈਨੂੰ ਜਵਾਕ ਜਾ ਫੜਾ, ਇਦੋਂ ਮੈਂ ਦੇਖਦਾ ਮੈਂ ਕੀ ਬਣਦਾ।
ਠੀਕ ਆ ਠੀਕ ਆ, ਚੱਲ ਠੀਕ ਹੈ, ਫਿਰ ਉਸ ਤੋਂ ਬਾਅਦ ਤੇਰੀ ਜ਼ਿੰਮੇਵਾਰੀ ਹੈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੂੰ ਜਾਣੇ ਤੇਰਾ ਕੰਮ ਜਾਣੇ।
ਹੈਂ ਹਾਂ, ਇਹ ਤੋਂ ਬਾਅਦ ਫਿਰ ਤੇਰੀ ਤਾਂ ਜ਼ਿੰਮੇਵਾਰੀ ਖਤਮ ਹੀ ਹੋ ਜਾਊ।
ਹਾਂ, ਮੇਰੀ ਜ਼ਿੰਮੇਵਾਰੀ ਫਿਰ ਖਤਮ ਹੈ।
ਮੇਰਾ ਬੱਚਾ ਮੈਨੂੰ ਫੜਾ ਦੇ ਬਸ ਆ ਕੇ, ਇੰਨਾ ਕੰਮ ਕਰ ਦੇ।
ਹਾਂ, ਬਾਕੀ ਤੂੰ ਸਾਂਭੇਗਾ ਆਪਦਾ ਸਾਰਾ ਕੁਛ, ਫਿਰ ਮੈਨੂੰ ਇਹ ਨਾ ਕਹੀਂ ਵੀ ਹਾਂ ਹਾਂ ਤੂੰ ਜਵਾਕ ਫੜਾ ਗਈ ਤੀ, ਮੁੜ ਕੇ ਤਾਂ ਪੁੱਛਿਆ ਨਹੀਂ, ਆਈ ਨਹੀਂ ਕਰਿਆ। ਤੂੰ ਜਾਣੇ ਤੇਰਾ ਕੰਮ ਜਾਣੇ।
ਇੱਕ ਗੱਲ ਹੋਰ, ਹਾਂ ਪਤਾ ਨਹੀਂ ਲੱਗਣਾ ਦੇਣਾ ਚਾਹੀਦਾ ਵੀ ਕੋਈ ਕਿਸੇ ਬੰਦੇ ਨੂੰ ਕਿਹਨੂੰ ਜਵਾਕ ਫੜਾਇਆ, ਕਿਹਨੇ ਚੱਕਿਆ, ਕੀ ਗੱਲ ਪਤਾ ਕਿਤੇ ਪਹਿਲਾਂ ਵਾਂਗੂ ਮੈਂ ਵੀ ਪਹਿਲਾਂ ਅੜ ਗਿਆ ਸੀਗਾ ਇਸ ਕੰਮ 'ਚ।
ਮੈਂ ਨੀ ਕੱਚੀ ਖਿਡਾਰਨ ਨਹੀਂ ਹੈਗੀ, ਉਹਨਾਂ ਤਾਂ ਕਿਸੇ ਨੂੰ ਭਿਣਕ ਵੀ ਨਹੀਂ ਪੈਣੀ ਹੈਗੀ।
ਹੂੰ ਮੈਂ ਤਾਂ ਤੇਰੇ ਤੇ ਇੰਨਾ ਮਾਣ ਕੀਤਾ ਸੀ, ਮੈਂ ਕਿਹਾ ਕਾਲੀ ਦੁਨੀਆ ਦੀ ਪ੍ਰਧਾਨ ਆ ਪ੍ਰੀਤੋ, ਤੇ ਇੱਥੋਂ ਕੰਮ ਹੀ ਨਹੀਂ ਹੋਇਆ ਯਾਰ ਮੈਨੂੰ।
ਓਹੋ, ਜੇ ਤਾਂ ਹੁੰਦਾ ਨਾ ਕਿਸੇ ਵੱਡੇ ਬੰਦੇ ਦਾ, ਫਿਰ ਤਾਂ ਹੁਣ ਮੈਂ ਗਰਦਨ ਮਰੋੜੀ ਹੁੰਦੀ, ਪਰ ਕਰਾਂ ਕੀ, ਹੈਗੀ ਜਵਾਕ ਹੈ, ਥੋੜਾ ਜਿਹਾ ਮੇਰਾ ਦਿਲ ਵੀ ਲੱਗ ਜਾਂਦਾ ਕਈ ਵਾਰੀ।
ਹੂੰ ਹੂੰ ਨਹੀਂ ਐਂ ਕਰ ਫਿਰ, ਐਂ ਤਾਂ ਹੈਗਾ, ਚੱਲ ਕੋਈ ਗੱਲ ਨਹੀਂ, ਜੇ ਵੱਡਾ ਬੰਦਾ ਕਹਿਣੀ ਆ ਫਿਰ ਤੂੰ ਜਿਹੜਾ ਸਰਦਾਰ ਜਾ ਕਹਾਉਂਦਾ ਗਾ ਹੋਰ ਦੇ ਦੇਣਾ ਦੋ ਲੱਖ ਰੁਪਈਆ, ਉਹਦਾ ਪਾ ਦੇ ਭੋਗ।
ਪਹਿਲਾਂ ਜਿਹੜਾ ਸਰਦਾਰ ਦਾ ਬੱਚਾ ਉਹਦਾ ਤਾਂ ਪਾ ਦੇ, ਉਹ ਤਾਂ ਜਦੋਂ ਮਰਜ਼ੀ ਮਾਸਾ।
ਉਹਦਾ ਹੁਣ ਤਾਂ ਪਿਆ ਤਾਂ ਹੈ ਨਹੀਂ ਭੋਗ।
ਓਹੋ, ਇੰਨੀ ਕਾਹਲੀ ਨਹੀਂ ਕਰਿਆ ਕਰਦੇ, ਸਾਰਾ ਕੰਮ ਬਣ ਜਾਂਦਾ ਹੁੰਦਾ।
ਚੱਲ ਤੂੰ ਐਂ ਕਰ, ਮੈਨੂੰ ਫੋਨ ਕਰੀਂ ਜਵਾਕ ਜਾਂ ਚੱਕ ਕਿਸੇ ਆਸੇ ਪਾਸੇ ਦੀ ਤੇ ਮੈਨੂੰ ਫੜਾ।
ਹਾਂ ਚੱਲ ਠੀਕ ਹੈ, ਫੋਨ ਕਰੂੰਗੀ, ਫੋਨ ਚੱਕ ਲਈ ਗੱਦਦੇ ਨੇ।
ਮੇਰਾ ਹਾਂ ਮੇਰਾ ਖੂਨ ਵਾਲੇ ਖਾਈ ਜਾਂਦਾ ਗਾ, ਮੈਥੋਂ ਐਂ ਜਰਿਆ ਨਹੀਂ ਜਾਂਦਾ, ਟਾਈਮ ਕਾਫੀ ਹੋ ਗਿਆ, ਮੈਂ ਰਹਿ ਨਹੀਂ ਸਕਦਾ। ਬਾਕੀ ਬੁਲਬੁਲ ਨੂੰ ਘਰੋਂ ਕੱਢੀ ਬੈਠਿਆ ਉਹ, ਐਡੇ ਕਿੱਡੇ ਕਿ ਸਰਦਾਰ ਆ
ਤੇ ਤੇ ਬੁਲਬੁਲ ਤਾਂ ਆਪਦੇ ਲੱਛਣ ਹੀ ਨਿਕਲੀ ਆ, ਸਭ ਪਤਾ ਮੈਨੂੰ ਕੀ ਗੱਲਾਂ ਹੋਈਆਂ ਨੇ ਕੀ ਨਹੀਂ ਹੋਈਆਂ, ਗਲਤੀਆਂ ਤੁਹਾਡੀਆਂ ਨੇ।
ਉਹ। ਯਾਰ ਆਪਦੇ ਕੋਲੋਂ ਵਾਲੀਆਂ ਗੱਲਾਂ ਬਣਾਉਂਦੇ ਆ, ਹੋਏ ਤੂੰ ਤੇਰੀਆਂ ਹੀ ਬਣਾਉਣਗੇ, ਦੇਖ ਲਈ ਤੂੰ ਜਦੋਂ ਜਵਾਕ ਜਾਂ ਮੈਨੂੰ ਫੜਾਤਾ, ਨਿਗਾਹ ਰੱਖੀ, ਬਚ ਕੇ ਰਹੀਂ ਹੈਂ।
ਚੱਲ ਕੋਈ ਨਾ, ਬਣਾਈ ਜਾਣ, ਮੇਰੀ ਸਿਹਤ ਤੇ ਕੋਈ ਅਸਰ ਨਹੀਂ, ਸੌ ਕੁੱਤਾ ਭੌਂਕਦਾ ਭੌਂਕੀ ਜਾਵੇ, ਮੈਂ ਨਹੀਂ ਗੋਲਦੀ ਅਰੇ ਗੇਰਿਆਂ ਨੂੰ।
ਚੱਲ ਇੰਨਾ ਕੰਮ ਕਰ ਤੂੰ ਮੇਰਾ, ਹੁਣ ਲਾ ਦੇ ਫੀਲਡਿੰਗ ਚੰਗਾ।
ਚੱਲ ਠੀਕ ਹੈ, ਚੰਗਾ। ਹਾਂ ਹਾਂ, ਮੈਂ ਫੋਨ ਕਰੂੰ ਤੈਨੂੰ, ਫੋਨ ਚੱਕ ਲਈ।
ਹਾਂ ਬਸ ਜਵਾਕ ਜਾ ਕਰ ਲਾ ਹੱਥ 'ਚ,
ਠੀਕ ਆ।
ਤਾਂ ਆਪ ਨੂੰ ਕਰਨਾ ਪਊ ਗੱਲਾਂ ਕੁਛ ਨਾ ਕੁਛ ਮੱਲਾ। ਐਂ ਆਪਦੇ ਮਰੇ ਬਿਨਾਂ ਕਾਹਨੂੰ ਦਿੰਦਾ, ਸਿਆਣੇ ਨੇ ਸੱਚ ਹੀ ਕਿਹਾ। ਚੱਲ ਖੁਰਨੀ ਤਾਂ ਫੇਰ ਹੀ ਬਣਾਵਾਂਗੇ, ਪਹਿਲਾਂ ਸਰਦਾਰ ਨੂੰ ਬਣਾਉਣ ਦੇ।
ਨਾ ਤੁਸੀਂ ਮੈਨੂੰ ਐਂ ਦੱਸੋ, ਕਿਉਂ ਫੁੱਫੜ ਮਗਰ ਲੱਗੇ ਹੋ ਤੁਸੀਂ? ਕਿਉਂ ਉਹਨਾਂ ਦੀ ਗੱਲਾਂ ਚ ਆਈ ਜਾਂਦੇ ਹੋ?
ਉਹ ਯਾਰ ਫੁੱਫੜ ਨੇ ਕੀ ਕਹਤਾ, ਕੀ ਉਹਦੇ ਮੈਂ ਮਗਰ ਲੱਗ ਗਿਆ?
ਤੇ ਫੁੱਫੜ ਦੇ ਮਗਰ ਹੀ ਲੱਗਿਆ। ਫੁੱਫੜ ਨੇ ਇਹ ਕਹਤਾ ਵੀ ਕੇਸ ਵਾਪਸ ਨਹੀਂ ਲੈਣਾ ਤੇ ਤੁਸੀਂ ਉਹਦੀ ਗੱਲ ਮੰਨ ਲਈ।
ਉਹ ਯਾਰ ਨਹੀਂ ਲੈਣਾ ਕੇਸ ਵਾਪਸ ਮੈਂ।
ਨਾ ਲੈਣਾ ਕਿਉਂ ਨਹੀਂ ਫਿਰ? ਪਹਿਲਾਂ ਹਾਂ ਕਿਉਂ ਕੀਤੀ ਸੀ ਲਾਡੀ ਨਾਲ ਦੱਸਿਓ?
ਕੋਈ ਨਹੀਂ, ਉਦੋਂ ਕੁਝ ਗੱਲਾਂ ਦੱਬੀਆਂ ਪਈਆਂ ਸੀ ਜਿਹੜੀਆਂ ਹੁਣ ਸਾਹਮਣੇ ਆਈਆਂ ਮੇਰੇ।
ਨਾ ਇਹੋ ਜਿਹਾ ਕੀ ਸਾਹਮਣੇ ਆ ਗਿਆ ਤੁਹਾਡੇ?
ਉਹ ਯਾਰ ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ ਵੀ ਕੇਸ ਵਾਪਸ ਨਹੀਂ ਲੈਣਾ ਤਾਂ ਬਸ ਨਹੀਂ ਲੈਣਾ।
ਨਾ ਜੇ ਮੈਨੂੰ ਪਹਿਲਾਂ ਪਤਾ ਹੁੰਦੀ ਇਹ ਗੱਲ ਦਾ, ਫਿਰ ਮੈਂ ਤੁਹਾਨੂੰ ਕਿਉਂ ਕਹਿੰਦੀ ਵੀ ਆਪਣਾ ਕੇਸ ਵਾਪਸ ਲੈ ਲਓ।
ਨਾਲੇ ਮੇਰੀ ਗੱਲ ਸੁਣ ਲਾ, ਕੇਸ ਮੈਂ ਕੋਈ ਦੋਨਾਂ ਦੀ ਜ਼ਮੀਨ ਤੇ ਨਹੀਂ ਕਰਦਾ ਸੀ, ਸਾਰੀ ਜ਼ਮੀਨ ਮੇਰੀ ਆ, ਉਹਦਾ ਨੌਕਰਾਣੀ ਸੀ ਆਪਣੇ ਘਰ ਦੀ।
ਨੌਕਰਾਣੀ ਨਾਲ ਵਿਆਹ ਕਰਾ ਲਿਆ ਸੀਗਾ ਡੈਡੀ ਨੇ?
ਡੈਡੀ ਨੇ ਨਹੀਂ ਕਰਾਇਆ ਸੀ, ਉਹਨੇ ਉਹਨੂੰ ਫਸਾਇਆ ਸੀ। ਹੈ ਇਹਦੀ ਮਾਂ ਨੇ ਚਾਲਾਂ ਖੇਡ ਕੇ ਡੈਡੀ ਨੂੰ ਆਪਦੇ ਜਾਲ 'ਚ ਫਸਾਇਆ।
ਡੈਡੀ
ਮਾਰੀ ਜਾਨੀ ਆ ਤੂੰ।
ਨਹੀਂ, ਫਿਰ ਮਾਰਨ ਚ ਡੈਡੀ ਵੀ ਨਾਲ ਸੀ?
ਉਹ ਯਾਰ ਉਹ ਤਾਂ ਮੈਨੂੰ ਪਤਾ ਨਹੀਂ ਵੀ ਮਾਂ ਨੂੰ ਮਾਰਨ 'ਚ ਡੈਡੀ ਨਾਲ ਸੀ ਜਾਂ ਨਹੀਂ, ਠੀਕ ਆ, ਪਰ ਮਾਂ ਨੂੰ ਉਹਨਾਂ ਨੇ ਮਾਰਿਆ ਤੇ ਸਾਰੇ ਕਾਸੇ ਤੇ ਰਾਜ ਉਹ ਕਰਦੇ ਆ। ਜਿਹੜਾ ਕੁਛ ਮੈਂ- ਮੇਰਾ ਸੀਗਾ, ਜਿੱਥੇ ਹੱਕ ਮੇਰਾ ਸੀ, ਅੱਜ ਉਹ ਹੱਕ ਤੇ ਲਾਡੀ ਬੈਠਾ।
ਬਸ ਫਿਰ ਜਿਹਦਾ ਆਪਣਾ ਹੱਕ ਹੈ ਆਪਾਂ ਲੈ ਕੇ ਹੀ ਰਵਾਂਗੇ ਆਪਦਾ ਹੱਕ।
ਬਸ ਮੈਂ ਤੈਨੂੰ ਦੱਸਤਾ, ਤੂੰ ਕੱਲਾ ਇਹ ਨਾ ਸੋਚ ਯਾਰ ਵੀ ਜਵਾਕੜੀ ਲੈ ਜਾਣਗੇ ਤਾਂ ਲੈ ਜਾਣ, ਤੇ ਕਰਾਉਣਾ ਕੀ ਉਹਨਾਂ ਦੇ ਗੰਦੇ ਖੂਨ ਤੋਂ ਮੈਂ।
ਚਲੋ ਐਂ ਤਾਂ ਨਾ ਬੋਲੋ ਜੀ, ਉਹ ਤਾਂ ਜਵਾਕ ਹੈ। ਚਲ ਕੋਈ ਨਾ, ਜੇ ਲੈ ਕੇ ਜਾਣਾ ਉਹਨਾਂ ਨੂੰ ਲੈ ਜਾਂਦੇ, ਪਰ ਮੈਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੇ।
ਉਹ ਮੈਂ ਤਾਂ ਆਪਦਾ ਭਰਾ ਸਮਝ ਕੇ ਉਹਦੀ ਕੁੜੀ ਨੂੰ ਗੋਦ ਪਾਇਆ ਸੀ ਵੀ ਚੱਲ ਇੱਥੇ ਆਪਾਂ ਪਾਲ ਲਾਂਗੇ, ਪਰ ਮੈਨੂੰ ਕੀ ਪਤਾ ਸੀ ਵੀ ਇਹ ਸਾਲੇ ਨਾਗ ਆ ਜਿਹੜੇ ਮੈਨੂੰ ਡੱਸੀ ਬੈਠੇ ਆ।
ਬਸ ਜੀ ਆਈ ਹੈ ਲੋਕ ਅੱਜ ਕੱਲ, ਕੋਈ ਕਿਸੇ ਦਾ ਨਹੀਂ ਹੈਗਾ, ਸਭ ਨੂੰ ਆਪਦੇ ਆਪਦੇ ਮਤਲਬ ਤੱਕ ਹੈ।
ਤੂੰ ਕਹਿੰਦੀ ਆ ਫੁੱਫੜ ਦੇ ਮਗਰ ਨਾ ਲੱਗ, ਇਹਦਾ ਧੰਨਵਾਦ ਆ ਫੁੱਫੜ ਜਿਹੜਾ ਸਾਰਾ ਰਾਜ ਦੱਸ ਗਿਆ, ਆਪਣੀਆਂ ਅੱਖਾਂ ਖੋਲ ਗਿਆ। ਇਹ ਜੇ ਅੱਖਾਂ ਮੀਚ ਜਾਂਦਾ ਆਪਾਂ ਨੂੰ ਤਾਂ ਸਾਰਾ ਕੁਝ ਦੱਬਾ ਹੀ ਰਹਿ ਜਾਣਾ ਸੀ ਨਾ।
ਆਪਣੇ ਮੂਹਰੇ ਨਹੀਂ ਆਉਣਾ ਸੀ ਜੀ ਕਦੇ ਵੀ ਇਹ ਗੱਲ।
ਆਉਣਾ ਨਹੀਂ ਸੀ। ਜਾ ਯਾਰ ਕੋਈ ਕਰ ਲੈ ਕੰਮ ਧੰਦਾ, ਤੂੰ ਨਾ ਦਿਮਾਗ ਖਰਾਬ ਕਰ ਮੇਰਾ।
ਨਾ ਮੈਂ ਕੀ ਦਿਮਾਗ ਖਰਾਬ ਕੀਤਾ ਹੁਣ, ਮੈਨੂੰ ਤਾਂ ਪਤਾ ਹੀ ਨਹੀਂ ਸੀ ਗੱਲ ਦਾ ਵੀ ਵਿਚਲੀ ਗੱਲ ਇਹ ਆ।
ਹੁਣ ਪਤਾ ਲੱਗ ਗਿਆ ਨਾ, ਠੀਕ ਆ, ਅੱਜ ਤੋਂ ਬਾਅਦ ਮੈਨੂੰ ਰੋਕੀ ਨਾ, ਮੈਂ ਕੋਈ ਮਰਜ਼ੀ ਕਰਾਂ।
ਲੱਗ ਗਿਆ। ਮੈਂ ਕਿਉਂ ਰੋਕਣਾ ਤੁਹਾਨੂੰ, ਜਿਹੜਾ ਕੁਝ ਕਰਨਾ ਕਰੀ ਜਾਓ।
ਆਹੋ ਬਾਜਾ ਜਾਵੜਾ, ਹੁਣ ਛੱਡਦਾ ਨਹੀਂ ਇਹਨਾਂ ਨੂੰ ਮੈਂ, ਆਪਦਾ ਹਿੱਸਾ ਤਾਂ ਲੈ ਕੇ ਰਹੂੰ ਜਿੰਨਾ ਮੇਰਾ ਸਾਰਾ ਬਣਦਾ।
ਚੰਗਾ।
ਕਿਵੇਂ ਬਾਲ ਉਲਝਾ ਰੱਖੇ ਤੂੰ ਵੀ ਨਾ, ਸਿਰ ਨਹੀਂ ਵਵਾਉਂਦੀ ਟਾਈਮ ਨਾਲ, ਤਾਂ ਹੀ ਐ ਹੋ ਜਾਂਦੇ ਆ।
ਮੰਮੀ ਤੇਲ ਤਾਂ ਲੱਗਿਆ ਨਹੀਂ ਹੋਇਆ।
ਉਹ ਤਾਂ ਲੱਗਿਆ ਤੇਲ, ਕਿਉਂ ਨਹੀਂ ਲੱਗਿਆ? ਸਿਰ ਤਾਂ ਐ ਹੋਇਆ ਪਿਆ ਤੇਲ ਨਾਲ। ਜਾਂ ਤਾਂ ਤੂੰ ਪੜ੍ਹ ਲੈ ਤੇ ਜਾਂ ਤੂੰ ਸਿਰ ਵਵਾ ਲੈ, ਦੋਨੇ ਕੰਮ ਇਕੱਠੇ ਕਿਉਂ ਕਰਦੀ ਹੁੰਨੀ ਐ? ਇੱਕ ਕੰਮ ਕਰਿਆ ਕਰ, ਜਦੋਂ ਤੈਨੂੰ ਪੜ੍ਹਨ ਨੂੰ ਕਹਿੰਦਾ ਉਦੋਂ ਉਦੋਂ ਤਾਂ ਤੂੰ ਕਿਤਾਬਾਂ ਚੱਕਦੀ ਨਹੀਂ ਹੈ, ਜਦੋਂ ਕੋਈ ਕੰਮ ਕਰਨ ਲੱਗ ਜਾ ਮੈਂ ਉਦੋਂ ਕਿਤਾਬਾਂ ਯਾਦ ਆ ਜਾਂਦੀਆਂ ਨੇ। ਸੱਚ ਹੁਣ ਕਿਵੇਂ ਆ, ਹੁਣ ਪੜ੍ਹਾਉਂਦੇ ਮਾੜਾ ਮੋਟਾ ਕਿ ਨਹੀਂ ਪੜ੍ਹਾਉਂਦੇ?
ਹੁਣ ਬਣਾਉਂਦੀ ਆ।
ਹੁਣ ਤਾਂ ਆਪੇ ਪੜ੍ਹਾਉਣਗੇ, ਤੇਰਾ ਡੈਡੀ ਕਹਿ ਕੇ ਆਇਆ ਸੀਗਾ ਉਹਨਾਂ ਨੂੰ। ਬਾਕੀ ਆਪ ਵੀ ਤੂੰ ਧਿਆਨ ਲਾਇਆ ਕਰ ਚੰਗਾ ਪੜ੍ਹਾਈ ਤੇ।
ਠੀਕ ਹੈ।
ਹਾਂ ਹੁਣ ਤਾਂ ਛੁੱਟੀਆਂ ਨਾ ਦੋ ਚਾਰ ਤੁਹਾਨੂੰ।
ਹੂੰ।
ਅੱਛਾ ਚੱਲ ਆਪਦੇ ਛੁੱਟੀਆਂ ਦਾ ਕੰਮ ਹੈਗਾ ਉਹ ਕਰ ਲਈ ਚੰਗਾ ਸਾਰਾ, ਛੱਡੀ ਨਾ ਕੋਈ ਕੰਮ।
ਠੀਕ ਹੈ।
ਹਾਂ ਮੁੜ ਕੇ ਤੈਨੂੰ ਤੇ ਡੈਡੀ ਦਾ ਸੁਭਾਅ ਪਤਾ ਹੀ ਹੈਗਾ, ਜੇ ਸਕੂਲ 'ਚ ਮੈਡਮ ਦਾ ਫੋਨ ਆ ਗਿਆ ਨਾ, ਦੇਖ ਲੈ ਘਰੇ ਤੇਰੇ ਪੈਣਗੇ ਫਿਰ।
ਹੂੰ।
ਆਪਦਾ ਮਨ ਲਾ ਕੇ ਪੜ੍ਹਿਆ ਕਰ ਚੰਗਾ ਪੁੱਤ।
ਠੀਕ ਹੈ। ਠੀਕ ਹੈ।
ਹਾਂ ਨਾਲੇ ਭੈਣਾਂ ਨੂੰ ਪੜ੍ਹਾਇਆ ਕਰ, ਨਾਲੇ ਆਪ ਪੜ੍ਹਿਆ ਕਰ।
ਉਹ ਪਤਾ ਹੀ ਨਹੀਂ ਕਿੱਧਰ ਗਈ ਹੋਈ ਆ।
ਪੁੱਤ ਖੇਡਣ ਗਈ ਹੋਊਗੀ ਇੱਧਰ ਕੁੜੀਆਂ ਨਾਲ। ਹੈਂ ਦਾਦੀ ਆ ਗਈ ਤੇਰੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਇੱਧਰ ਹੋ ਜਾ ਪੁੱਤ, ਇੱਧਰ ਹੋ ਜਾ, ਦਾਦੀ ਨੂੰ ਬਹਿ ਜਾਂਦੇ। ਹੋਰ ਮੰਮੀ, ਪਾਣੀ ਲੈ ਕੇ ਆਵਾਂ?
ਲੋੜ ਨਹੀਂ ਮੈਨੂੰ ਤਾਂ ਤੇਰੇ ਪਾਣੀ ਦੀ, ਮੈਂ ਪਾਣੀ ਪੀ ਕੇ ਆਈ ਆ।
ਕਿਉਂ ਮੰਮੀ, ਕੀ ਗੱਲ ਹੋ ਗਈ?
ਹਲੇ ਤੈਨੂੰ ਗੱਲ ਪਤਾ ਹੀ ਨਹੀਂ, ਜੇ ਮੈਂ ਕਿਸੇ ਪਾਸੇ ਵਗ ਜਾ ਤਾਂ ਮੰਗਰੀ ਲੱਗ ਜਾ ਕਰੋ ਫੋਨ ਖੜਕਾਉਣ।
ਮੰਮੀ, ਸਾਡਾ ਕਿਹੜਾ ਜੀ ਕਰਦਾ ਫੋਨ ਲਾਉਣ ਨੂੰ, ਪਿੱਛੇ ਕੋਈ ਗੱਲ ਹੋ ਗਈ ਸੀ ਘਰੇ ਤਾਂ ਹੀ ਫੋਨ ਲਾਇਆ ਸੀਗਾ ਮੈਂ।
ਤੁਹਾਡੇ ਤਾਂ ਨਿੱਤ ਦੇ ਸਿਆਪੇ ਲੋਟ ਹੀ ਨਹੀਂ ਆਉਂਦੇ। ਜਾ ਪੁੱਤ ਉਧਰ ਜਾ ਵੜਾ, ਤੂੰ ਖੇਡ ਲਾ।
ਮੰਮੀ, ਕਾਹਦੇ ਸਿਆਪੇ? ਅਸੀਂ ਤਾਂ ਕੁਛ ਕੀਤਾ ਹੀ ਨਹੀਂ ਹੈਗਾ, ਮੈਂ ਤਾਂ ਸਗੋਂ ਤੁਹਾਨੂੰ ਦੱਸਿਆ ਹੀ ਆ ਵੀ ਫੁੱਫੜ ਆਇਆ ਸੀਗਾ ਪਿੱਛੋਂ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਫੁੱਫੜ ਕੀ ਇੱਥੇ ਮੈਨੂੰ ਰੋਣ ਆਇਆ, ਉਹਨੂੰ ਕਿਹੜੇ ਕੰਜਰ ਨੇ ਸੱਦਿਆ, ਤੁਹਾਨੂੰ ਲੋੜ ਕੀ ਪਈ ਸੀ ਉਹਨੂੰ ਇੱਥੇ ਬੁਲਾਵੇ ਦੇਣ ਦੀ?
ਕਿਹਨੇ ਫੋਨ ਕੀਤਾ ਜਾਂ ਕਿਹਨੇ ਸੱਦਿਆ ਸਾਨੂੰ ਤਾਂ ਪਤਾ ਹੀ ਨਹੀਂ ਸੀ। ਅੱਗੇ ਨਹੀਂ ਕਦੇ ਆਇਆ ਤੇ ਹੁਣ ਕਾਹਤੋਂ ਆ ਗਿਆ? ਤੇ ਕਾਲਾ ਲੈ ਕੇ ਆਇਆ ਸੀਗਾ ਘਰੇ।
ਹਾਂ, ਕਲਾਂ ਦੀ ਮੂਲ ਕਾਲਾ ਹੈਗਾ, ਲੈ ਕੇ ਆਇਆ ਸੀ ਕਾਲਾ। ਤੈਨੂੰ ਇਹਨੂੰ ਪਤਾ ਤਾਂ ਹੈਗਾ ਲਾਡੀ ਨੂੰ, ਤੇ ਸਾਡੇ ਹੁੰਦੇ ਤਾਂ ਤੇਰੇ ਪ- ਪਿਓ ਦੇ ਹੁੰਦੇ ਕਦੇ ਖੰਗਦਾ ਨਹੀਂ ਸੀਗਾ, ਇਹਨੂੰ ਅਸੀਂ ਵੀ ਨਹੀਂ ਸੀ ਵੜਨ ਦਿੰਦੇ।
ਚਲ ਕੋਈ ਨਾ ਮਾਂ, ਰਿਸ਼ਤਿਆਂ 'ਚ ਹੋ ਹੀ ਜਾਂਦੇ ਨੇ ਫਰਕ, ਜੇ ਆਪਾਂ ਉਹ ਫਰਕ ਮਟਾਵਾਂਗੇ
ਹਾਂ ਆ ਤੂੰ ਜੋੜ ਲਈ ਰਿਸ਼ਤੇ, ਤੂੰ ਪਾਲਾ ਮੇਲੇ। ਤੇਰੀ ਤਾਂ ਉਹ ਗੱਲ ਆ ਕਿ ਜਿੱਥੇ ਮੇਰੀ ਸੱਸ ਵਰਤੇ ਉੱਥੇ ਮੈਂ ਵਰਤੋਂ ਨਹੀਂ ਪਾਉਣੀ, ਜਿੱਥੇ ਮੈਂ ਵਰ ਨਹੀਂ ਵਰਤਦੀ ਉੱਥੇ ਜਾ ਕੇ ਡਿੱਗੋ ਤੁਸੀਂ ਛੇਤੀ।
ਓਹੋ ਮੰਮੀ, ਮੈਨੂੰ ਐਂ ਦੱਸ, ਤੇਰੇ ਸਾਰੇ ਆਪਣੇ ਨਾਲ ਵਰਤਦੇ ਆ ਤੇਰੇ ਵਾਲੀ ਸਾਈਡ ਚੋਂ, ਤੇ ਬਾਪੂ ਵਾਲੀ ਸਾਈਡ ਤੋਂ ਕੋਈ ਨਹੀਂ ਵਰਤਦਾ ਆਪਣੇ ਨਾਲ, ਕਿਉਂ ਕਿਉਂ ਟੁੱਟੇ ਹੋਏ ਆ ਸਾਰੇ?
ਹਾਂ, ਨਹੀਂ ਉਹ ਕੋਈ ਹੈ ਨਹੀਂ ਕੰਜਰ ਵਰਤਣ ਵਾਲੇ। ਜੇ ਉਹਨਾਂ 'ਚ ਕੋਈ ਵਰਤਣ ਵਾਲੇ ਲੱਛਣ ਹੁੰਦੇ ਤਾਂ ਮੈਂ ਅਗਲੇ ਨਾਲ ਉਦੋਂ ਵੱਧ ਵਰਤਦੀ। ਹੈ ਨਹੀਂ ਕਾਢ ਕਰਤੂਤ ਉਹਨਾਂ ਦੀ ਕੋਈ।
ਮੰਮੀ, ਆਪਦੇ 'ਚ ਵੀ ਕਮੀਆਂ ਹੁੰਦੀਆਂ ਨੇ, ਜ਼ਰੂਰੀ ਨਹੀਂ ਸਾਰੇ ਹੀ ਮਾੜੇ ਹੁੰਦੇ ਆ।
ਅੱਛਾ, ਤੈਨੂੰ ਮੇਰੇ 'ਚ ਕਮੀਆਂ ਦੀਂਦੀਆਂ ਨੇ ਹੁਣ, ਜ਼ਬਾਨ ਤੇਰੀ ਕੋਈ ਜ਼ਿਆਦਾ ਨਹੀਂ ਚੱਲਣ ਲੱਗ ਗਈ।
ਮੰਮੀ, ਤੁਹਾਡੇ 'ਚ ਕਮੀਆਂ ਨਹੀਂ ਕਹੀਆਂ ਮੈਂ ਵੀ, ਚੱਲ ਮੈਂ ਮੰਨਦੀ ਆ ਵੀ ਰਿਸ਼ਤਿਆਂ 'ਚ ਬੋਲ ਬੁਲਾਰਾ ਹੋ ਜਾਂਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਾਰੇ ਰਿਸ਼ਤੇ ਨੂੰ ਪਿੱਛੇ ਛੱਡ ਦੋ, ਵੀ ਉਹਨਾਂ ਨੂੰ ਦੁਬਾਰੇ ਵਰਤੋ ਹੀ ਨਾ।
ਹਾਂ
ਜੇ ਉਹ ਆਪਣਾ ਵਰਤਨ ਆਉਂਦੇ ਆ ਤਾਂ ਆਪਾਂ ਵੀ ਵਰਤ ਲੈਨੇ ਆ। ਕਿਉਂ ਮਾਂ, ਜੇ ਪੰਜ ਲੱਖ ਦਾ ਚੈੱਕ ਕੱਟ ਕੇ ਦੇਊਗਾ ਫੇਰ ਹੀ ਵਰਤਣਾ? ਅੱਛਾ, ਊਂ ਨਹੀਂ ਵਰਤ ਸਕਦੇ ਆਪਾਂ? ਪੈਸੇ ਨਾਲ ਹੀ ਵਰਤੀਦਾ ਹੁੰਦਾ ਲੋਕਾਂ ਨਾਲ।
ਹਾਂ, ਕੋਈ ਨਹੀਂ, ਤੂੰ ਵਰਤ ਲਾ ਹੁਣ, ਤੈਨੂੰ ਪਤਾ ਲੱਗ ਜੂ ਵੀ ਸਕੀਰੀਆਂ 'ਚ ਕਿਵੇਂ ਵਰਤੀਦਾ ਹੁੰਦਾ। ਤੇਰੇ ਥੋੜੇ ਜ਼ਿਆਦਾ ਖੰਭ ਨਿਕਲੇ ਹੋਏ ਨੇ ਹੁਣ।
ਮੰਮੀ, ਖੰਭ ਨਹੀਂ ਨਿਕਲੇ ਹੋਏ, ਤੁਹਾਨੂੰ ਲੱਗਦੀਆਂ ਨੇ ਇਹ ਬੁਰੀਆਂ ਗੱਲਾਂ, ਪਰ ਤਾਂ ਸੱਚੀ ਦੱਸਾਂ ਤੁਹਾਡਾ ਸੁਭਾਅ ਬਹੁਤ ਭੈੜਾ, ਤੁਸੀਂ ਹਰ ਇੱਕ ਨਾਲ ਏਦਾਂ ਕਰਦੇ ਹੋ, ਕਿਸੇ ਨਾਲ ਤਾਂ ਮਿਲ ਵਰਤਨ ਰੱਖ ਲਿਆ ਕਰੋ ਤੁਸੀਂ।
ਹਾਂ, ਹੁਣ ਮੈਨੂੰ ਤੂੰ ਸਿਖਾਏਂਗੀ ਵੀ ਮੈਂ ਕਿਵੇਂ ਮਿਲ ਵਰਤਨ ਰੱਖਣਾ ਹੈਗਾ?
ਮਾਂ, ਕਈ ਵਾਰ ਜੇ ਵੱਡੇ ਗਲਤੀਆਂ ਕਰਨ ਤਾਂ ਛੋਟਿਆਂ ਨੂੰ ਵੀ ਸਿਖਾਉਣਾ ਪੈ ਹੀ ਜਾਂਦਾ ਹੁੰਦਾ, ਵੀ ਹਮੇਸ਼ਾ ਸ- ਵੱਡੇ ਸਹੀ ਨਹੀਂ ਹੁੰਦੇ।
ਹਾਂ, ਛੋਟੀ ਨਹੀਂ ਹੈਗੀ ਤੂੰ, ਤੂੰ ਤਾਂ ਕਹਾ ਮੇਰੀ ਵੀ ਸੱਸ ਲੱਗਦੀ ਐ ਜਿਹੜੇ ਹਿਸਾਬ ਨਾਲ ਗੱਲਾਂ ਕਰਦੀ ਐ।
ਮਾਂ, ਤੂੰ ਤਾਂ ਪੁੱਠਾ ਹੀ ਚੱਲਣਾ ਹੁੰਦਾ ਨਾ। ਮੈਨੂੰ ਐਂ ਦੱਸ ਵੀ ਫੁੱਫੜ ਨਾਲ ਹੋ ਕੀ ਗਿਆ ਸੀਗਾ ਤੁਹਾਡਾ, ਵੀ ਤੁਸੀਂ ਕਾਹਤੋਂ ਨਹੀਂ ਬੋਲਦੇ ਹੈਗੇ?
ਤੈਨੂੰ ਸਾਰੀਆਂ ਗੱਲਾਂ ਦੱਸਣੀਆਂ ਨਾ ਮੈਂ ਜ਼ਰੂਰੀ ਨਹੀਂ ਸਮਝਦੀ, ਨਾਲੇ ਤੂੰ ਕੌਣ ਹੁੰਦੀ ਐ ਮੈਨੂੰ ਇਹ ਗੱਲਾਂ ਪੁੱਛਣ ਵਾਲੀ?
ਮੰਮੀ, ਮੈਂ ਵੀ ਇਸ ਘਰ ਦਾ ਮੈਂਬਰ ਆ।
ਹਾਂ, ਮੈਂਬਰ ਹੈ, ਹੈਗੀ ਐ ਮੈਂਬਰ ਇਹ ਕੱਲ ਦੀ ਭੂਤਣੀ ਸਿਵਿਆਂ ਚ ਅੱਧ, ਤੈਨੂੰ ਤਾਂ ਹੁਣੇ ਨਾ ਮੈਂ ਸਾਰੇ ਘਰ ਦੇ ਭੇਤ ਦੇ ਦਿਆਂ।
ਕੋਈ ਗੱਲ ਨੀ, ਭੇਜ ਤਾਂ ਫੁੱਫੜ ਹੀ ਦੇ ਦੂਗਾ ਜਦੋਂ ਆ ਗਿਆ।
ਹਾਂ,
ਪਤਾ ਨਹੀਂ ਕੀ ਗੱਲਾਂ ਕਰਦਾ ਸੀਗਾ ਗੋਲ ਮੋਲ ਜੀਆਂ। ਕੋਈ ਨਾ, ਤੁਹਾਡੇ ਨਾਲ ਵੀ ਟੱਕਰੇ ਹੋ ਹੀ ਜਾਣਗੇ ਫੁੱਫੜ ਦੇ।
ਕੋਈ ਨੀ ਕੋਈ ਨੀ, ਹੋ ਜਾਣ ਦੇ ਟੱਕਰੇ ਫਿਰ, ਮੈਨੂੰ ਫੁੱਫੜ ਦਾ ਡਰ ਨਹੀਂ ਮਾਰਿਆ।
ਫਿਰ ਕੌਣ?
ਕਿੱਥੇ ਉਜੜਿਆ ਹੁਣ ਉਹ? ਫੁੱਫੜ।
ਉਹ ਤਾਂ ਕਾਲੇ ਕੇ ਘਰੇ ਹੀ ਆ, ਅਸੀਂ ਤਾਂ ਕਿਹਾ ਸੀ ਸਗੋਂ ਰਹਿ ਪਰ ਰਿਹਾ ਹੀ ਨਹੀਂ।
ਹੂੰ, ਰੱਖ ਲੈਂਦੀ ਕੋਈ ਨੀ, ਮਗਰ ਵਗ ਜਾ ਲੈਣ ਫੁੱਫੜ ਨੂੰ।
ਮੈਨੂੰ ਤਾਂ ਕੀ ਲੋੜ ਆ ਮਾਂ, ਜੇ ਤੁਸੀਂ ਨਹੀਂ ਵਰਤਣਾ ਚਾਹੁੰਦੇ।
ਹਾਂ ਨਾ ਨਾ, ਤੂੰ ਤਾਂ ਵਰਤ ਸਾਰਿਆਂ ਨਾਲ, ਤੈਨੂੰ ਤਾਂ ਹੁਣ ਨਵੇਂ ਵਰਤ ਵਰਤੇਵੇ ਦਾ ਪਤਾ ਲੱਗਿਆਗਾ।
ਮਾਂ ਗਲਤੀ ਹੋ ਗਈ ਮੇਰੇ ਤੋਂ ਜਿਹੜੀ ਮੈਂ ਤੈਨੂੰ ਕੁਝ ਸਮਝਾਉਣ ਲੱਗ ਗਈ।
ਗਲਤੀ ਨਹੀਂ ਹੋਈ, ਬੁਲਬੁਲ ਕਾਦੀ ਬਾਗੀ ਇਸ ਘਰ ਚੋਂ? ਘਰ ਦੀ ਮਾਲਕਣੀ ਸਮਝਣ ਲੱਗੀ ਆਪਦੇ ਆਪ ਨੂੰ। ਉਹ ਦਿਨ ਭੁੱਲ ਗਈ ਜਦੋਂ ਜੂਤ ਪੈਂਦੇ ਸੀ ਤੇਰੇ?
ਮਾਂ ਸਾਰਾ ਕੁਝ ਹੀ ਯਾਦ ਆ, ਨਾਲੇ ਉਹ ਕਿਹੜਾ ਮੇਰੀਆਂ ਗਲਤੀਆਂ ਕਰਕੇ ਪੈਂਦੇ ਸੀ, ਉਹ ਜਾਣ ਕੇ ਜਿਹੜੇ ਇਲਜ਼ਾਮ ਲੱਗਦੇ ਸੀ ਉਹਨਾਂ ਕਰਕੇ ਪੈਂਦੇ ਸੀ। ਜੇ ਅੱਜ ਮੇਰੀ ਜ਼ਿੰਦਗੀ 'ਚ ਸਾਰਾ ਕੁਝ ਠੀਕ ਆ ਤਾਂ ਤੁਹਾਨੂੰ ਉਹ ਵੀ ਨਹੀਂ ਚੰਗਾ ਲੱਗ ਰਿਹਾ।
ਹਾਂ ਹਾਂ ਠੀਕ ਹੈ ਸਾਰਾ ਕੁਛ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਲਾਡੀ ਤੋਂ ਨਹੀਂ ਕੁਛ ਸਰਿਆ ਫੁੱਫੜ ਨੂੰ।
ਉਹ ਤਾਂ ਘਰੇ ਹੀ ਨਹੀਂ ਹੈਗੇ ਸੀ ਜਦੋਂ ਉਹ ਆਏ ਆ।
ਇਹ ਨਹੀਂ ਪਤਾ ਤੈਂ ਫੋਨ ਕਰਿਆ ਹੋਵੇ।
ਲੈ ਮਾਂ ਮੈਨੂੰ ਕੀ ਲੋੜ ਆ ਫੋਨ ਕਰਨ ਦੀ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ ਇਸ ਗੱਲਾਂ ਦਾ।
ਹਾਂ ਫਿਰ ਉਹ ਆਦ ਨਾ ਜਗਾ ਦੇ, ਅੱਗੇ ਤਾਂ ਕਦੇ ਉਹਨੇ ਇੱਧਰ ਨੂੰ ਮੂੰਹ ਨਹੀਂ ਕੀਤਾ, ਅੱਜ ਉਹ ਕਿਵੇਂ ਇੱਧਰ ਬੁੱਥਾ ਚੱਕ ਕੇ ਤੁਰ ਪਿਆ।
ਮਾਂ ਮੈਨੂੰ ਨਹੀਂ ਪਤਾ, ਠੀਕ ਹੈ ਨਾ, ਇਹਨਾਂ ਗੱਲਾਂ ਦਾ ਮੇਰੇ ਨਾਲ ਤਾਂ ਤੂੰ ਨਾ ਹੀ ਲੜ, ਠੀਕ ਹੈ? ਆਪਦਾ ਉਹਨਾਂ ਨੂੰ ਫੋਨ ਕਰਕੇ ਪੁੱਛ ਲੈ, ਜੇ ਰੋਟੀ ਪਾਣੀ ਕੋਈ ਚਾਹ ਚਾਹੀਦਾ ਦੱਸ ਦੇ, ਮੈਂ ਬਣਾ ਕੇ ਲਿਆ ਦੇਣੀ ਆ।
ਬਸ ਲੋੜ ਨਹੀਂ, ਮੈਂ ਤਾਂ ਸਭ ਕੁਛ ਖਾ ਪੀ ਕੇ ਆਈ ਆ, ਰੱਖ ਰੋਟੀ ਪਾਣੀ ਆਪਦੇ ਕੋਲੇ।
ਹਾਂ ਬਸ ਤੂੰ ਤਾਂ ਆਉਣ ਸਾਰ ਗੱਲ ਪੈ ਜਾਣੇ ਬੰਦੇ ਨਾਲ ਆ।
ਹਾਂ ਗੱਲ ਨਹੀਂ ਪੈਣੀ, ਆਉਣ ਸਾਰ ਤਾਂ ਤੂੰ ਅੱਗ ਲਾ ਦਿੰਨੀ ਆ ਬੰਦੇ ਨੂੰ, ਛੇਤੀ ਮਿਹਣੇ ਦਿੰਦੀ ਆ ਵੀ ਤੈਨੂੰ ਵਰਤਣਾ ਨਹੀਂ ਆਉਂਦਾ।
ਮੈਂ ਤਾਂ ਮਾਂ ਤੈਨੂੰ ਕੁਛ ਵੀ ਪਰ ਹੋਰ ਕੀ ਕਹਾਂ, ਕੋਈ ਨਹੀਂ ਵਰਤਦਾ ਆਪਣੇ ਨਾਲ ਇੱਥੇ ਆ ਕੇ, ਜੇ ਕੋਈ ਆਉਂਦਾ ਆਪਣੇ ਘਰੇ ਤਾਂ ਉਹ ਵੀ ਨਹੀਂ ਜਰਿਆ ਜਾਂਦਾ ਮਾਂ ਤੇਰੇ ਤੋਂ।
ਹਾਂ ਆਏ ਕਰ, ਪਿੰਡ ਦੇ ਸਪੀਕਰ 'ਚ ਹੋਕਾ ਦੇ ਆ ਵੀ ਭਾਈ ਸਾਡੇ ਟੱਬਰ ਨਾਲ ਆ ਕੇ ਵਰਤ ਲਓ, ਵੀ ਮੈਂ ਨਵੀਆਂ ਸਾਂਝਾਂ ਪਾਉਣੀਆਂ ਹੁਣ।
ਹਾਂ ਹੋਕਾ ਤਾਂ ਦੇ ਆਉਣੀ ਆ, ਬੇਇੱਜ਼ਤੀ ਤਾਂ ਤੁਹਾਡੀ ਹੋਊਗੀ।
ਹਾਂ ਹਾਂ ਅੱਗੇ ਕੀ ਬੇਇੱਜ਼ਤੀ ਥੋੜੀ ਹੋਈ ਐ, ਜਿਹੜੀ ਕਾਸਰ ਰਹਿ ਗਈ ਕਢਾ ਦੇ।
ਹਾਂ ਮੇਰੇ ਘਰ ਮੇਰੇ ਕਰਕੇ ਨਹੀਂ ਹੋਈ ਆ, ਤੁਹਾਡੀ ਪਿਆਰੀ ਨੂੰਹ ਬੁਲਬੁਲ ਕਰਕੇ ਹੋਈ ਆ।
ਹਾਂ ਹੁਣ ਤੂੰ ਇੱਥੋਂ ਜਾਏਂਗੀ ਕਿ ਮੈਥੋਂ ਖਾਵੇਂਗੀ ਛਿੱਤਰ?
ਹਮ।
ਜਿਆਦੇ ਬੋਲਣਾ ਆਉਂਦਾ ਇਹਨੂੰ, ਕਿਵੇਂ ਚਾਂਬਲੀ ਹੈਗੀ।